ਕਰੀਏ ਜੀ।
ਚਲੋ ਜੀ, ਕਰੋ ਸ਼ੁਰੂ।
ਜੀ ਸਰ, ਹੋ ਗਿਆ ਸਰ, ਤੁਹਾਡਾ ਕੰਮ ਖਤਮ ਹੋ ਜਾਊਗਾ, ਲਾਈਵ ਹੋ ਰਿਹਾ ਹੈਗਾ।
ਉੱਪਰ ਹੀ ਹੈ, ਇਹ ਤੋਂ ਉੱਪਰ ਕਿੱਥੇ ਹੋਊਗਾ? ਤੋਂ ਉੱਪਰ।
ਠੀਕ ਹੈ।
ਹਾਂਜੀ, ਕਰੋ ਸਟਾਰਟ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ 1 ਮਾਰਚ ਤੋਂ ਯੁੱਧ ਨਸ਼ਿਆਂ ਵਿਰੁੱਧ ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਜਿਹੜੀ ਹੈਗੀ ਆ ਕੰਪੇਨ ਸ਼ੁਰੂ ਕੀਤੀ ਆ। ਸੋ ਉਹਦੇ ਵਾਸਤੇ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਜੀ, ਮੈਂ ਸਾਰੇ ਪੰਜਾਬ ਦੇ ਦੌਰੇ ਕਰ ਰਿਹਾ ਔਰ ਸਾਡੇ MLA Narinder ਭਰਾ ਜੀ, SSP ਸਾਹਿਬ ਹੈ ਸਰਤਾਜ ਜੀ ਔਰ ADC ਸਾਹਿਬ ਔਰ ਸਾਡੇ ਸਿਵਲ ਸਰਜਨ ਔਰ ਨਵੇਂ ਜਿਹੜੇ IPS ਅਫਸਰ ਆ, ਇਹ ਸਾਰੀ ਟੀਮ ਹੈ ਜੀ ਜਿਹੜੀ ਪੰਜਾਬ ਨੂੰ ਨਸ਼ਾ ਮੁਕਤ ਕਰੇਗੀ ਜ਼ਿਲ੍ਹਾ ਲੈਵਲ ਦੇ ਉੱਤੇ। ਇਸ ਤਰ੍ਹਾਂ ਹੀ ਸਟੇਟ ਲੈਵਲ ਦੇ ਉੱਤੇ ਟੀਮ ਬਣਾ ਕੇ ਇੱਕ ਨੇਕ ਨੀਅਤ ਦੇ ਨਾਲ ਇੱਕ ਨੀਤੀ ਬਣਾ ਕੇ, ਪਹਿਲਾਂ ਮੈਂ ਤੁਹਾਨੂੰ ਮੋਟੇ ਤੌਰ 'ਤੇ ਦੱਸਦਾ ਵੀ ਉਹ ਨੀਤੀ ਕੀ ਹੈ। ਨੀਤੀ ਇਹ ਹੈਗੀ ਹੈ ਕਿ ਪੰਜਾਬ ਜਿੱਥੇ ਇਸ ਵੇਲੇ ਪਹੁੰਚਿਆ ਹੋਇਆ ਜੀ, ਉਹਦੇ ਵਿੱਚ ਯੂਥ ਵਾਸਤੇ ਜੋ ਅੱਜ ਦੇ ਹਾਲਾਤ ਹੈ, ਜੋ ਦੁਨੀਆ ਦੇ ਹਾਲਾਤ ਹੈ ਕਿ ਸਾਡੇ ਯੂਥ ਲਈ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਹੋ ਗਏ ਅਤੇ ਇੱਥੋਂ ਮਾਂ ਬਾਪ ਬੱਚਿਆਂ ਨੂੰ ਬਾਹਰ ਇਸ ਕਰਕੇ ਕੱਢ ਰਹੇ ਸੀਗੇ ਵੀ ਚਲੋ ਨਸ਼ਿਆਂ ਤੋਂ ਬਚ ਜਾਏਗਾ। ਬਾਹਰ ਦੇ ਹਾਲਤ ਬਹੁਤ ਬਦਤਰ ਹੈ ਅਤੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਿਹਤ ਭਰਪੂਰ ਬਣਾਉਣਾ, ਰੰਗਲਾ ਪੰਜਾਬ ਬਣਾਉਣਾ ਔਰ ਰੁਜ਼ਗਾਰ ਭਰਪੂਰ ਹੋਏਗਾ ਤਾਂ ਇਹ ਬਣਾਉਣਾ, ਇਸ ਮੰਤਵ ਦੇ ਨਾਲ ਇਹ ਨੀਤੀ ਬਣੀ ਹੈ। ਇਹਨੂੰ ਡੀਕ੍ਰਿਮੀਨਲਾਈਜ਼ ਕਰਨਾ ਜੀ। ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ ਜੇ ਕੋਈ ਟੀਕੇ ਲਾਉਂਦਾ ਤਾਂ ਉਹਨੂੰ ਚਾਹੇ ਅਸੀਂ ਲਿਕੁਇਡ ਮੈਥਡੋਨ ਜਾਂ ਓਰਲ ਸਬਸਟੀਟਿਊਸ਼ਨ ਥੈਰੇਪੀ 'ਤੇ ਲੈ ਕੇ ਆਉਣਾ। ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ ਉਹਦੇ 'ਚ ਹੈਗਾ ਕਿ ਉਹਨੂੰ ਕੋਈ ਨਾ ਕੋਈ ਕੰਮ ਸਿਖਾਉਣਾ ਸੀ, ਯੋਗਾ ਕਰਾਉਣਾ, ਮੈਡੀਟੇਸ਼ਨ ਸਿਖਾਉਣੀ ਆ, ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ ਕਰਾਉਣਾ, ਉਹਨੂੰ ਪੁੱਛਣਾ। ਉਹਦੇ ਵਾਸਤੇ ਇੱਕ ਤਾਂ ਅਸੀਂ ਆਪਣੀ ਜਿਹੜੀ ਕਪੈਸਿਟੀ ਆ ਉਹਨੂੰ ਇਨਹਾਂਸ ਕਰ ਰਹੇ ਹਾਂ ਜੀ। ਉਹਦੇ ਵਿੱਚ ਜਿਹੜਾ ਅਸੀਂ ਤੁਹਾਡੇ ਕੋਲੇ ਜਿਹੜਾ ਆਲਰੇਡੀ ਹੈ SANGRUR ਦੇ ਵਿੱਚ ਬਹੁਤ ਜ਼ਿਆਦਾ ਲਿਮਟਿਡ ਕਪੈਸਿਟੀ ਸੀ। ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਆ ਗੌਰਮੈਂਟ ਸੈਕਟਰ ਦੇ ਵਿੱਚ ਤਾਂ ਸਿਰਫ ਜਿਹੜਾ ਹੈਗਾ ਉਹ 10 ਜਿਹੜੇ ਹੈਗੇ ਆ ਸਰਕਾਰੀ ਅਤੇ 15 ਰੈੱਡ ਕਰਾਸ ਅਤੇ 25 ਸਾਡੇ ਕੋਲੇ ਜਿਹੜੇ ਡੀ ਐਡਿਕਸ਼ਨ ਦੇ ਜਿਹੜੇ ਸੀਗੇ ਉਹ ਬੈੱਡਸ ਅਵੇਲੇਬਲ ਸੀਗੇ ਜੀ। ਪ੍ਰਾਈਵੇਟ ਜਿਹੜੇ 7 ਬੰਦੇ ਆ ਉਹ ਉਹਨਾਂ ਕੋਲੇ ਮਤਲਬ ਬਣਦੇ 60 60 ਕੁ ਉਹਨਾਂ ਕੋਲੇ ਸੀਗੇ, ਇਹ 95 ਔਰ ਉਹਦੇ 'ਚੋਂ 30 ਜਿਹੜੇ ਹੈਗੇ ਆ ਤੁਹਾਡੇ ਚੀਮਸ ਜੋ ਇੱਕ NGO ਚਲਾਉਂਦੀ ਆ, ਅਕਾਲ ਵਾਲੇ ਚਲਾਉਂਦੇ, ਅਕਾਲ ਅਕੈਡਮੀ ਵਾਲੇ ਬਹੁਤ ਵਧੀਆ ਚਲਾਉਂਦੇ ਆ, ਬੜੂ ਸਾਹਿਬ ਵਾਲੇ ਉਹ। ਅਤੇ ਹੁਣ ਅਸੀਂ ਇਹਦੇ 'ਚ ਦੋ ਸਾਡੇ ਜਿਹੜੇ ਨਰਸਿੰਗ ਕਾਲਜ ਆ, ਇੱਕ ਭਵਾਨੀਗੜ੍ਹ 'ਚ, ਇੱਕ SANGRUR 'ਚ, 100 ਬੈੱਡ ਉਹ ਐਡ ਕੀਤੇ ਆ। ਇੱਕ ਜਿਹੜੇ ਤੁਹਾਡਾ ਐਗਜ਼ਿਸਟਿੰਗ ਜਿਹੜਾ ਰੀਹੈਬ ਸੈਂਟਰ ਆ, 50 ਬੈੱਡ ਉਹ ਕਨਵਰਟ ਕਰਤੇ ਅਤੇ ਇਸੇ ਤਰ੍ਹਾਂ ਜਿਹੜੇ ਹੋਰ ਥੋੜ੍ਹੇ ਜਿਹੇ ਬੈੱਡ ਅਸੀਂ ਐਡ ਕਰਕੇ ਇਹਦੇ 'ਚ ਤਕਰੀਬਨ ਤਕਰੀਬਨ ਤੁਹਾਡੀ ਜਿਹੜੀ 2.5 ਗੁਣਾ ਕਪੈਸਿਟੀ ਜਿਹੜੀ ਡੀ ਐਡਿਕਸ਼ਨ ਦੀ ਕੀਤੀ ਹੈ। ਇੱਕ ਅਸੀਂ ਬਹੁਤ ਵੱਡਾ ਰੀਹੈਬ ਸੈਂਟਰ ਜਿਹਦੇ ਵਿੱਚ 150 ਤੋਂ 200 ਬੈੱਡਸ ਹੋਣਗੇ, ਉਹ ਸਾਡੀ ਦੋ ਜਗ੍ਹਾ ਗੱਲ ਚੱਲਦੀ ਹੈ, ਚਾਹੇ ਅਸੀਂ PGI ਦੇ ਸੈਂਟਰ ਨਾਲ ਜੇ ਉਹ ਮੰਨਦੇ ਆ, ਅਦਰਵਾਈਜ਼ ਅਸੀਂ ਜਿਹੜਾ ਅਕਾਲ ਹੋਸਪਿਟਲ ਉਹਨਾਂ ਦੇ ਨਾਲ, ਜਾਂ ਹੋਰ ਵੀ ਸਾਡੇ ਕੋਲ 3-4 ਆਪਸ਼ਨਸ ਹੈਗੀਆਂ। ਜਿਹੜਾ ਕਿ ਡੀਟੌਕਸ ਤੋਂ ਬਾਅਦ ਰੀਹੈਬਲੀਟੇਸ਼ਨ ਜਿਹਦੇ ਵਿੱਚ ਘੱਟੋ ਘੱਟ ਵੀ 15 ਕਿਸਮ ਦੇ 20 ਕਿਸਮ ਦੇ ਨਵੇਂ ਸਕਿੱਲਸ ਹੋਣਗੇ, ਖੇਤੀਬਾੜੀ 'ਤੇ ਆਧਾਰਿਤ ਹੋਣਗੇ, IT based ਹੋਣਗੇ, ITI ਦੇ ਨਾਲ ਸੰਬੰਧਿਤ ਹੋਣਗੇ, ਫੂਡ ਇੰਡਸਟਰੀ ਨਾਲ ਸੰਬੰਧਿਤ ਹੋਣਗੇ ਜਿਹੜੇ, ਉਹਨਾਂ ਨੂੰ ਬੰਦਿਆਂ ਨੂੰ ਆਫਰ ਦੇਵਾਂਗੇ ਅਸੀਂ, 15-20 ਚੋਇਸਸ ਦੇਵਾਂਗੇ ਜਿੱਥੇ 200 ਬੰਦਾ ਹੋਏਗਾ, ਉਹਨਾਂ ਦੇ 10, 15, 20 ਦੇ ਗਰੁੱਪ ਬਣਾ ਕੇ ਉਹਨਾਂ ਨੂੰ ਟ੍ਰੇਨਿੰਗ ਦਿਆਂਗੇ। ਉਸ ਤੋਂ ਬਾਅਦ ਗੌਰਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ, 25-25 ਲੱਖ ਰੁਪਏ ਦਾ ਲੋਨ ਹੈ ਜਿਹਦੇ ਵਿੱਚ ਸਬਸਿਡੀ ਕੰਪੋਨੈਂਟ ਵੀ ਹੈ, ਉਹ ਉਹਨਾਂ ਨੂੰ ਅਸੀਂ ਜਿਹੜਾ ਦੇ ਕੇ ਕੰਮ ਸ਼ੁਰੂ ਕਰਾਵਾਂਗੇ। ਇਸ ਤੋਂ ਸਿਵਾਏ ਜਿਹੜੇ ਇਹਦੇ ਨਾਲ ਸਟਿਗਮਾ ਅਟੈਚਡ ਹੈ ਜੀ, ਲੋਕ ਜਾਂਦੇ ਨਹੀਂ ਹੈ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਨਾਮ ਵੀ ਇਸ ਤਰ੍ਹਾਂ ਦਾ ਹੈਗਾ, ਉੱਥੇ ਲੋਕ ਭੇਜਣਾ ਨਹੀਂ ਚਾਹੁੰਦੇ ਬੱਚਿਆਂ ਨੂੰ। ਸਾਡੇ ਕੋਲੇ 529 ਸਾਡੇ ਕੋਲੇ ਓਟ ਸੈਂਟਰ ਹੈ ਔਰ ਸਾਡੇ ਕੋਲੇ 36 ਡੀ ਐਡਿਕਸ਼ਨ ਸੈਂਟਰ ਹੈ। ਇਹ ਸਾਡੇ ਜਿਹੜੇ ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਆ ਮਤਲਬ 575 ਜਾਂ 550 ਸੈਂਟਰਾਂ ਦੇ ਵਿੱਚ 2,94,000 ਲੋਕ ਦਵਾਈ ਲੈਂਦੇ ਆ। ਪ੍ਰਾਈਵੇਟ 177 ਹੈ, ਉਹਦੇ ਵਿੱਚੋਂ ਘੱਟੋ ਘੱਟ ਵੀ ਜਿਹੜੇ ਹੈਗੇ ਆ ਤੁਹਾਡੇ ਉਹ 7 ਲੱਖ ਤੋਂ ਵੱਧ ਲੋਕ ਦਵਾਈ ਲੈਂਦੇ ਆ, ਮਤਲਬ ਦੁੱਗਣੇ ਤੋਂ ਜ਼ਿਆਦਾ, ਸਾਢੇ ਮਤਲਬ ਢਾਈ ਗੁਣਾ। ਉਹਦਾ ਕਾਰਨ ਕੀ ਆ ਕਿ ਸਟਿਗਮਾ ਕਰਕੇ ਉਹ ਗੋਲੀਆਂ ਮਹਿੰਗੀਆਂ ਲੈ ਰਹੇ ਆ, ਉਹ ਮਤਲਬ 30 ਰੁਪਏ 'ਚ, 35 ਰੁਪਏ 'ਚ, 40 ਰੁਪਏ 'ਚ ਗੋਲੀ ਲੈ ਰਿਹਾ, ਜਿਹੜੀ ਅਸੀਂ ਫ੍ਰੀ ਦਿੰਦੇ ਹਾਂ। ਅਤੇ ਉਹਦੇ ਨਾਲ ਮਤਲਬ ਅਸੀਂ ਉਹਨਾਂ ਨੂੰ ਸਟਿਗਮਾ, ਇਹਦੇ ਵਾਸਤੇ ਅਸੀਂ ਇੱਕ ਅਲਕੋਹਲਿਕ ਅਨੋਨੀਮਸ, ਨਾਰਕੋਟਿਕ ਅਨੋਨੀਮਸ ਔਰ ਇੱਕ ਪਿੰਡਾਂ ਦੀਆਂ ਸਿਹਤ ਕਮੇਟੀਆਂ, ਸ਼ਹਿਰਾਂ ਦੇ ਵਿੱਚ ਰੋਗੀ ਕਲਿਆਣ ਸਮਿਤੀਆਂ, ਇੱਕ ਸਪੋਰਟ ਗਰੁੱਪ ਕ੍ਰੀਏਟ ਕਰ ਰਹੇ ਹਾਂ, ਜਿਹੜਾ ਕਿ ਉਹਨਾਂ ਨੂੰ ਉਹਨਾਂ ਦੀ ਕੌਨਫੀਡੈਂਸ਼ੀਅਲਟੀ ਦੇ ਵਿੱਚ ਉਹਨਾਂ ਨੂੰ ਲੈ ਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਲਈ ਮੋਟੀਵੇਟ ਵੀ ਕਰੇਗਾ। ਇਨ ਦਾ ਮੀਨ ਟਾਈਮ ਉਹਨਾਂ ਨੂੰ ਨਸ਼ਿਆਂ ਤੋਂ, ਨਸ਼ੇ ਛੱਡ ਕੇ ਦੂਜੀਆਂ ਦਵਾਈਆਂ 'ਤੇ ਆਉਣ ਲਈ ਪ੍ਰੇਰੇਗਾ ਔਰ ਉਹਨਾਂ ਨੂੰ ਜਿਹੜਾ ਹੈਗਾ ਉਹ ਡੀ ਐਡਿਕਸ਼ਨ ਸੈਂਟਰ ਤੱਕ ਲੈ ਕੇ ਆਉਣ ਸਾਡੀ ਮਦਦ ਕਰੇਗਾ। ਸੋ ਇਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਕਿ ਦੋ ਰਸਤੇ ਆ, ਇੱਕ ਹੈਗਾ ਖੁਸ਼ਹਾਲੀ ਵਾਲਾ, ਨਸ਼ਾ ਛੱਡਣ ਵਾਲਾ, ਕੰਮ ਸਿੱਖ ਕੇ ਕੰਮ ਕਰਨ ਵਾਲਾ, ਵਿਆਹ ਕਰਾਉਣ ਵਾਲਾ ਔਰ ਬਹੁਤ ਤਰੱਕੀ ਦਾ ਰਸਤਾ ਜਿਹੜਾ ਉਹ ਜੋਲੀ ਸਵੇਰ ਵੱਲ ਜਾਂਦਾ।
ਡਾਕਟਰ ਸਾਹਿਬ, ਤੁਸੀਂ
ਇੱਕ ਮੈਨੂੰ ਕੰਪਲੀਟ ਕਰਨ ਦਿਓ, ਉਸ ਤੋਂ ਬਾਅਦ ਜੋ ਮਰਜ਼ੀ ਪੁੱਛ ਲਿਓ। ਉਸ ਤੋਂ ਬਾਅਦ ਦੂਜਾ ਰਸਤਾ ਇਹ ਹੈਗਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਆ, ਜਿਹੜੇ ਸਾਡੇ ਬਚਪਨ ਨੂੰ ਜਾਂ ਸਾਡੀ ਜਵਾਨੀ ਨੂੰ ਬਰਬਾਦ ਕਰਦੇ ਆ, ਉਹਨਾਂ ਦੇ ਪਿੱਛੇ ਪੁਲਿਸ ਹੋਏਗੀ। ਉਹ ਜਾਂ ਤਾਂ ਕਿਸੇ ਥਾਣੇ 'ਚ ਕੁੱਟ ਖਾ ਰਹੇ ਹੋਣਗੇ, ਜਾਂ ਜ਼ਖਮੀ ਹੋ ਕੇ ਕਿਸੇ ਹਸਪਤਾਲ 'ਚ ਦਾਖਲ ਹੋਣਗੇ, ਜਾਂ ਪੰਜਾਬ ਛੱਡ ਕੇ ਭੱਜ ਜਾਣਗੇ। ਅਤੇ ਜੇ ਚਾਰੋਂ ਸਿਰੇ ਨਹੀਂ ਹੈ ਤਾਂ ਉਹ ਫਿਰ ਕਿਤੇ ਮਤਲਬ ਰੱਬ ਨੂੰ ਪਿਆਰੇ ਹੋਣਗੇ। ਜਿੱਥੇ ਮਰਜ਼ੀ ਭੱਜ ਜਾਣ, ਫੜ ਕੇ ਲਿਆਵਾਂਗੇ। ਤੁਹਾਡੇ ਮੈਂ ਉਚੇਚੇ ਤੌਰ ਦੇ ਉੱਤੇ ਜਿਹੜਾ ਮੈਂ ਇੱਕ ਇੱਕ ਗੱਲ ਹੋਰ ਕਰਕੇ ਫਿਰ ਮੈਂ ਉਹਦੇ 'ਤੇ ਆਊਂਗਾ। ਇੱਕ ਅਸੀਂ ਜਿਹੜੇ ਬੱਚਿਆਂ ਨੂੰ ਟਾਰਗੇਟ ਕਰ ਰਹੇ ਆ ਜੀ, ਉਹਦੇ 'ਚ ਇਹਨਾਂ ਨੇ ਜਿਹੜੇ ਨਵੀਂ ਵੇਪਿੰਗ ਕਹਿੰਦੇ ਆ, ਵੇਪਸ ਆ ਗਈਆਂ, ਈ ਸਿਗਰਟਸ ਆ ਗਈਆਂ, ਔਨਲਾਈਨ ਫਾਰਮੇਸੀ ਆ। ਉਹ ਮੈਂ JP Nadda ਜੀ ਨੂੰ ਵੀ ਮਿਲ ਕੇ ਆਇਆ ਉਹਦੇ ਵਾਸਤੇ, ਉਹ ਵੀ ਕੋਆਪਰੇਟ ਕਰ ਰਹੇ ਆ। We are working together for this. ਉਹਨਾਂ ਨੇ ਕਿਹਾ ਤੁਹਾਨੂੰ ਪੂਰੀ ਸਪੋਰਟ ਕਰਾਂਗੇ। ਉਹਨਾਂ ਨੇ ਐਪਰੀਸ਼ੀਏਟ ਕੀਤੀ ਆ ਪੰਜਾਬ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਬਹੁਤ ਪ੍ਰੇਜ਼ ਕੀਤੀ ਆ ਉਹਨਾਂ ਨੇ ਔਰ ਸਾਰੇ ਜਿਹੜੇ ਉਹਨਾਂ ਨੇ ਕਿਹਾ ਵੀ ਅਸੀਂ ਪੂਰੀ ਮਦਦ ਕਰਾਂਗੇ। ਔਰ ਇਸ ਤੋਂ ਸਿਵਾਏ ਜਿਹੜੇ ਹੈਗੇ ਆ ਨਵੀਆਂ ਇੱਕ ਸਟ੍ਰਾਬੇਰੀ ਕੈਂਡੀਜ਼ ਔਰ ਜਿਹੜੇ ਇੱਕ ਮੈਂ ਫਰੀਦਕੋਟ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੀਆਂ ਮੈਰੀਜੁਆਨਾ ਬੇਸਡ ਸੁੱਖੇ ਦੇ ਨਾਲ, ਭੰਗ ਦੇ ਨਾਲ ਰਿਲੇਟਡ ਜਿਹੜੇ ਹੈਗੇ ਆ ਗੋਲੀਆਂ ਬਣਾ ਕੇ ਬੱਚਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਫ੍ਰੀ 'ਚ ਵੰਡ ਰਹੇ ਆ। ਸੋ ਇਹਦੇ ਵਾਸਤੇ ਤੁਸੀਂ ਜਿਹੜਾ ਮੀਡੀਆ ਨੂੰ ਕਿ ਤੁਸੀਂ ਸਾਡੇ ਆਈਜ਼ ਐਂਡ ਈਅਰਸ ਹੋ, ਤੁਸੀਂ ਇਹ ਸਾਡੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਉਣੀ ਹੈ ਔਰ ਲੋਕਾਂ ਦੀ ਜੇ ਕੋਈ ਦੁੱਖ ਤਕਲੀਫ ਹੈ, ਜੇ ਕੋਈ ਬੰਦਾ ਕਰਦਾ, ਐਕਸ਼ਨੇਬਲ ਇਨਫੋਰਮੇਸ਼ਨ ਸਾਨੂੰ ਦੇਣੀ ਹੈ। ਇੱਕ ਮੈਂ ਹੁਣ ਜਿਹੜਾ ਬਹੁਤ ਮੈਸੇਜ ਇਹ ਮੈਨੂੰ ਪੂਰਾ ਕਰਨ ਦਿਓ ਹੁਣ ਤੁਸੀਂ ਆਰਾਮ ਨਾਲ। ਤੁਹਾਡੇ SANGRUR ਦੇ ਵਿੱਚ ਦੂਜੀ ਵਾਰੀ ਹੋਇਆ, ਪੂਰੇ ਪੰਜਾਬ 'ਚ ਹੋਰ ਕਿਤੇ ਨਹੀਂ ਹੋਇਆ ਕਿ ਜਿਹੜੇ ਬੰਦਿਆਂ ਨੂੰ ਅਸੀਂ ਨਸ਼ਾ ਛੁਡਾ ਕੇ ਕੋਈ ਕੰਮ ਸਿਖਾਉਣਾ ਚਾਹੁੰਦੇ ਸੀ, ਉਹਨਾਂ ਨੂੰ ਸਿੱਧੇ ਰਸਤੇ ਪਾਉਣਾ ਚਾਹੁੰਦੇ ਸੀ, ਉਹਨਾਂ ਨੇ ਬੇਵਕੂਫੀ ਕਰ ਲਈ ਹੈ ਜੀ। ਉੱਥੋਂ ਸਟਾਫ ਦੇ ਕੋਲੋਂ ਮਤਲਬ ਭੱਜ ਕੇ, ਉਹਨਾਂ ਨੂੰ ਡਰਾ ਧਮਕਾ ਕੇ ਉੱਥੋਂ ਭੱਜ ਕੇ ਜਾ ਕੇ ਉਹ ਫੜੇ ਗਏ ਆ। 13 ਗਏ ਸੀ, 10 ਫੜ ਲਿਆ, 3 ਵੀ ਫੜ ਲਾਂਗੇ, ਕਿਤੇ ਨਹੀਂ ਜਾ ਸਕਦੇ। ਲੇਕਿਨ ਇਹ ਮੈਂ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ ਕਿ ਉਹਨਾਂ ਨੇ ਇਹ ਗਲਤੀ ਕਰ ਲਈ ਆ। ਉਹਨਾਂ ਨੂੰ ਅਸੀਂ ਰਿਫਾਰਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਹੁਣ ਉਹ ਦੁਬਾਰਾ ਉਹਨਾਂ ਨੂੰ ਇਹ ਮੌਕਾ ਨਹੀਂ ਮਿਲਣਾ। This is ਇਹ ਸਾਰਿਆਂ ਨੂੰ ਅਸੀਂ ਇੱਕ ਇੱਕ ਮੌਕਾ ਸਭ ਨੂੰ ਦੇਣਾ ਸੀ। ਲੇਕਿਨ ਜਿਹੜਾ ਬੰਦਾ, ਜੋ ਤੁਹਾਡੇ SANGRUR ਦੇ ਬੰਦਿਆਂ ਨੇ ਕੀਤਾ, ਹੁਣ ਉਹ ਫੜੇ ਗਏ ਆ। ਹੁਣ ਹਸਪਤਾਲ 'ਚ ਨਹੀਂ ਜਾਣਗੇ, ਹੁਣ ਜੇਲ੍ਹ 'ਚ ਜਾਣਗੇ। ਉਹਨਾਂ ਦੀ ਜ਼ਮਾਨਤ ਨਹੀਂ ਹੋਏਗੀ ਹੁਣ, ਅਤੇ ਨਾ ਤਾਂ ਉਹਨਾਂ ਦੀ ਜ਼ਮਾਨਤ ਹੋਏਗੀ, ਜੇਲ੍ਹ ਜਾਣਗੇ ਔਰ ਉਹਨਾਂ ਨੂੰ ਦਵਾਈ ਗੋਲੀਆਂ ਫ੍ਰੀ ਨਹੀਂ ਮਿਲਣਗੀਆਂ ਹੁਣ ਨਸ਼ਾ ਛੁਡਾਉਣ ਦੀਆਂ, ਉਹਨਾਂ ਨੂੰ ਮੁੱਲ ਲੈਣੀਆਂ ਪੈਣਗੀਆਂ। ਉਹਨਾਂ ਨੂੰ ਬਿਜਲੀ ਫ੍ਰੀ ਨਹੀਂ ਮਿਲੇਗੀ, ਘਰ ਦੀ ਸਬਸਿਡੀ ਬੰਦ ਹੋ ਜਾਏਗੀ ਬਿਜਲੀ ਦੀ। ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ, ਜੇ ਇੰਟਾਈਟਲਡ ਹੋਣਗੇ ਤਾਂ ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ। ਗੌਰਮੈਂਟ ਦੀ ਕੋਈ ਸਬਸਿਡੀ ਉਹਨਾਂ ਨੂੰ ਨਹੀਂ ਮਿਲੇਗੀ, ਗੌਰਮੈਂਟ ਦੀ ਕੋਈ ਸਹੂਲਤ ਨਹੀਂ ਮਿਲੇਗੀ। ਉਹਨਾਂ ਨੇ ਆਪਣੇ ਪੈਰ 'ਤੇ ਕੁਹਾੜਾ ਮਾਰਿਆ। ਇਹ ਬਾਕੀ ਵਾਲਿਆਂ ਵਾਸਤੇ ਵਾਰਨਿੰਗ ਹੈ ਜੀ। ਇਹ ਬੰਦੇ ਅਸੀਂ ਫੜ ਲਏ ਆ, ਬਾਕੀ ਦੇ ਤਿੰਨ ਵੀ ਫੜ ਲਾਂਗੇ। ਮੈਂ ਲਗਾਤਾਰ ਟਰੈਕਿੰਗ ਕਰ ਰਿਹਾ ਹੈਗਾ। ਜਿਹੜਾ ਬੰਦਾ ਕਿਸੇ ਕਿਸਮ ਦੇ, ਜੋ ਇਹਨਾਂ ਨੇ SANGRUR ਵਾਲੇ ਤੁਹਾਡੇ ਇਹਨਾਂ ਨੇ ਕੀਤਾ, ਨਸ਼ਾ ਛੁਡਾਊ ਕੇਂਦਰ ਵਾਲਿਆਂ ਨੇ, ਜਿਹੜਾ ਬੰਦਾ ਕ੍ਰਾਈਮ ਕਰਦਾ ਫੜਿਆ ਗਿਆ, ਜਿਹੜਾ ਬੰਦਾ ਸਰਕਾਰੀ ਹਸਪਤਾਲ ਤੋਂ ਗੋਲੀਆਂ ਲੈ ਕੇ ਕਿਤੇ ਬਾਹਰ ਖੜ੍ਹਾ ਵੇਚਦਾ ਮਿਲ ਗਿਆ, ਉਹਨਾਂ ਦੇ ਨਾਲ ਸਖਤੀ ਨਾਲ ਨਿਬੜਿਆ ਜਾਊਗਾ। ਜਿਹੜੇ ਬੰਦੇ ਮਾਂ-ਬਾਪ ਲੈ ਕੇ ਆ ਜਾਣ, ਖੁਦ ਆ ਜਾਣ, ਕੋਈ NGO ਲੈ ਕੇ ਆ ਜਾਏ, ਜਿਹੜੇ ਬੰਦੇ ਇਲਾਜ ਕਰਾਉਣ ਆਉਣਗੇ, ਉਹਨਾਂ ਦਾ ਪੂਰੇ ਪਿਆਰ ਦੇ ਨਾਲ ਉਹਨਾਂ ਦਾ ਇਲਾਜ ਕਰਾਂਗੇ, ਕੰਮ ਸਿਖਾਵਾਂਗੇ, ਕੰਮ 'ਤੇ ਲਾਵਾਂਗੇ, ਖੇਡ ਦੇ ਮੈਦਾਨ ਦਿਆਂਗੇ, ਲਾਇਬ੍ਰੇਰੀਆਂ ਬਣਾਵਾਂਗੇ। ਇਹ ਸਾਰੇ ਮੈਂਟਲ ਹੈਲਥ ਇਸ਼ੂ ਆ ਜੀ। ਸਾਰੀ ਸੁਵਿਧਾ ਪਿੰਡਾਂ 'ਚ ਦੇ ਰਹੇ ਹਾਂ। ਖੇਡਾਂ ਵਤਨ ਪੰਜਾਬ ਦੀਆਂ, ਖੇਡਾਂ ਦੇ ਮੈਦਾਨ ਬਣਾ ਰਹੇ ਹਾਂ ਜੀ, ਲਾਇਬ੍ਰੇਰੀਆਂ ਬਣਾ ਰਹੇ ਹਾਂ, ਪੜ੍ਹਨ ਦਾ, ਖੇਡਣ ਦਾ, ਕੰਮ ਕਰਨ ਦਾ ਮੌਕਾ ਦੇ ਰਹੇ ਹਾਂ। ਅਤੇ ਇਹਦੇ ਵਿੱਚ ਇਹ ਜਨਤਾ ਦੀ ਲਹਿਰ ਬਣਦੀ ਆ, ਮਾਂ ਬਾਪ ਲੈ ਕੇ ਆਉਣੇ ਸ਼ੁਰੂ ਹੋ ਗਏ ਆ, ਬਹੁਤ ਅੱਛਾ ਰਿਸਪੋਂਸ ਹੈ। ਸੋ ਇਹ ਹੈਗਾ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ। ਇਸ ਤੋਂ ਸਿਵਾਏ ਜਿਹੜੀ ਆਖਰੀ ਗੱਲ ਹੈ ਵੀ ਜਿਹੜੇ ਤੁਹਾਡੇ ਸਕੂਲਾਂ ਦੇ ਵਿੱਚ ਉਹਨਾਂ ਦੀ ਪੇਰੈਂਟਸ ਦੀ ਔਰ ਬੱਚਿਆਂ ਦੀ ਐਜੂਕੇਸ਼ਨ ਹੈ, ਜਿਹੜੀਆਂ ਤੁਹਾਡੀਆਂ ਐਨਰਜੀ ਡਰਿੰਕਸ ਹੈ, ਉਹਨਾਂ ਨੂੰ ਮੈਂ ਸਕੂਲਾਂ 'ਚ ਬੈਨ ਕਰਤਾ। ਵੇਪਸ ਦਾ ਦੱਸਿਆ ਮੈਂ, ਜਿੰਨਾ ਤੁਹਾਡਾ ਈ ਸਿਗਰਟ ਹੈ, ਸਾਰੇ ਕੁਛ ਦੇ ਸਟੈਂਡ ਬੈਂਡ। ਸਕੂਲਾਂ ਦੇ ਵਿੱਚ ਪਹਿਲਾਂ ਹੀ ਬੈਨ ਹੈਗੀਆਂ ਅਤੇ ਐਨਰਜੀ ਡਰਿੰਕਸ ਨੂੰ ਬੈਨ ਕਰਤਾ। They are very harmful for kids. ਕਾਲਜਾਂ ਵਾਸਤੇ ਐਡਵਾਈਜ਼ਰੀ ਆ, ਉਹ ਮੇਰੇ ਅਧਿਕਾਰ ਖੇਤਰ 'ਚ ਨਹੀਂ ਆ, ਉਹ ਮੈਂ ਨੱਡਾ ਜੀ ਨੂੰ ਬੇਨਤੀ ਕਰਤੀ ਆ, ਉਹ ਵੀ ਹੋ ਜਾਏਗਾ। ਬਟ ਐਡਵਾਈਜ਼ਰੀ ਆ ਕਿ ਸਕੂਲ ਕਾਲਜ ਦੇ ਵਿੱਚ ਕਿਤੇ ਵੀ ਕੋਈ ਐਨਰਜੀ ਡਰਿੰਕ ਨਹੀਂ ਰੱਖਣੀ। ਪੇਰੈਂਟਸ ਨੂੰ ਬੇਨਤੀ ਆ ਕਿ ਤੁਸੀਂ ਵੀ ਧਿਆਨ ਰੱਖੋ, ਤੁਹਾਡੇ ਘਰ 'ਚ ਨਹੀਂ ਹੋਣੀਆਂ ਚਾਹੀਦੀਆਂ ਐਨਰਜੀ ਡਰਿੰਕਸ। ਕਿ ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ।
ਸਰ, ਪ੍ਰੋਡਕਟ ਦੀ ਜਾਂਚ ਵੀ ਕਰੋਗੇ, ਜਿਸ ਤਰ੍ਹਾਂ ਸਟਿੰਗ ਹੈ ਜੀ, ਉਹ 'ਚ ਕਿਸੇ 'ਚ ਕੈਫੀਨ ਹੈ, ਕਿਸੇ 'ਚ ਕੁਛ ਹੈ ਜੀ।
ਸਟਿੰਗ ਨਹੀਂ ਕਰਾਂਗੇ, ਸਿੱਧਾ ਐਕਸ਼ਨ ਹੋਏਗਾ। ਤੁਸੀਂ ਸਿਰਫ ਤੇ ਸਿਰਫ ਮੈਨੂੰ ਇੱਕ ਐਕਸ਼ਨੇਬਲ ਇਨਫੋਰਮੇਸ਼ਨ, ਇੱਕ ਫੋਟੋ ਭੇਜਣੀ ਹੈ।
ਡਾਕਟਰ ਸਾਹਿਬ, ਜਿਹੜਾ ਕਰਨੀ ਔਰ ਕਥਨੀ ਜੀ, ਤੁਹਾਡੇ ਸਰਕਾਰ ਦਾ ਫਰਕ ਨਹੀਂ ਹੈਗਾ ਕਿ ਇੱਕ ਤਾਂ ਲਿਫਟ ਜਿਹੜੀ ਤੁਹਾਨੂੰ ਕਿ 6 ਵਾਰੀ ਕਹਿ ਚੁੱਕੇ, ਲਿਫਟ ਨਹੀਂ ਚੱਲੀ ਹੁਣ ਤੱਕ। ਦੂਜੀ ਗੱਲ, ਜਿਹੜਾ ਆਪਣੇ ਐਕਸਰੇ ਉਹਦੇ ਵਿੱਚ, ਐਕਸਰੇ ਰੂਮ ਦੇ ਵਿੱਚ ਜਿਹੜਾ ਟੇਬਲ ਹੈ, ਉਹ ਟੇਬਲ ਹੁਣ ਉਹਨਾਂ ਨੇ ਤੁਹਾਨੂੰ 10 ਵਾਰੀ ਲਿਖ ਚੁੱਕੀ ਸਰਕਾਰ ਨੂੰ, ਉਹਨਾਂ ਟੇਬਲ ਨਹੀਂ ਮਿਲਿਆ ਉਹਨਾਂ ਨੂੰ।
ਸਰ, ਕਾਰਨ ਕੀ ਹੈ?
ਸਰਕਾਰ ਹਸਪੀਟਲ ਕਮੀਆਂ ਜਿਹੜੀਆਂ ਕਮੀਆਂ ਨੇ।
ਹਸਪੀਟਲ ਦੇ ਵਿੱਚ ਕਮੀਆਂ ਨੇ, ਨਾ ਬੈੱਡ 'ਤੇ ਸ਼ੀਟ ਹੁੰਦੀ, ਨਾ ਸ਼ੀਟ ਹੁੰਦੀ ਹੈ ਜੀ, ਠੀਕ ਹੈ ਨਾ?
ਹਾਂਜੀ, ਤੇ ਨਾ ਕੋਈ ਸ਼ੀਟ ਹੁੰਦੀ ਆ।
ਗੰਦੀ।
ਆਰਾਮ ਨਾਲ।
ਤੁਹਾਡਾ ਕੁਐਸਚਨ ਪੂਰਾ ਹੋ ਗਿਆ ਕਿ ਨਹੀਂ? ਪੂਰਾ ਪਹਿਲਾਂ ਇਹਨਾਂ ਨੂੰ ਕਰਨ ਦਿਓ, ਪੂਰਾ ਕਰਨ ਦਿਓ ਕੁਐਸਚਨ। ਕੁਐਸਚਨ ਪੂਰਾ ਹੋ ਗਿਆ ਤੁਹਾਡਾ?
ਬੱਚੇ ਤਾਂ ਜੀ ਬਥੇਰੇ ਕੁਛ ਹੈ, ਲੇਕਿਨ ਆਹੀ ਦੋ ਤਾਂ ਹੋ ਗਏ।
ਨਹੀਂ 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 ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ
ਇੱਕ ਇੱਕ ਕਰਕੇ ਦੱਸੀ ਜਾਣ
ਅੱਛਾ, ਜਿਹੜਾ
ਮਿੰਟ ਜੀ।
ਦਿਓ ਜੀ, ਖੜ੍ਹ ਜਾਓ।
ਪਨੀਰ ਆ ਤਾਂ ਡੁਪਲੀਕੇਟ ਵਿਕ ਰਿਹਾ ਬਾਜ਼ਾਰ 'ਚ, ਉਹਦੇ ਵਿੱਚ ਕੋਈ ਉਹ ਨਹੀਂ, ਕੋਈ ਰੇਡਾਂ ਨਹੀਂ ਹੋ ਰਹੀਆਂ, ਕੁਛ ਨਹੀਂ ਹੋ ਰਿਹਾ।
ਹੁਣ ਤੁਹਾਡੇ ਕੁਐਸਚਨ ਆ ਗਏ, ਦੋ ਕੁਐਸਚਨ ਆ ਗਏ, ਦੋਨਾਂ ਦਾ ਜਵਾਬ ਦੇ ਦਾਂ ਹੁਣ ਮੈਂ।
ਚਾਚਾ
ADC ਸਾਹਿਬ, ਆਪਣੇ ਸਿਵਲ ਸਰਜਨ ਕਿੱਥੇ?
ਸਰ, ਪੈਸੇ ਅਸੀਂ ਦੇ ਦਿੱਤੇ ਆ ਸਰ ਇਹਨਾਂ ਨੂੰ।
ਨਹੀਂ, ਇੱਕ ਮਿੰਟ, ਇੱਕ ਮਿੰਟ। ਸਿਵਲ ਸਰਜਨ ਸਾਹਿਬ, ਤੁਹਾਨੂੰ ਪੈਸੇ ਦਿੱਤੇ ਆ ਨਾ ਜੀ ਅਸੀਂ, ਜਿਹੜੀ ਮਾਈਨਰ ਰਿਪੇਅਰਸ ਆ ਸਾਰੀਆਂ, ਲਿਫਟ ਦਾ ਕੀ ਇਸ਼ੂ ਹੈ ਤੁਹਾਡਾ?
ਸਰ, ਲਿਫਟ ਦਾ ਸਰ ਪ੍ਰੋਸੈਸ ਹੈ ਸਰ, ਐਮਡੀ ਸਾਹਿਬ ਤੋਂ।
ਨਹੀਂ, ਪ੍ਰੋਸੈਸ ਉਹਦਾ ਹੋ ਗਿਆ? ਉਹਨਾਂ ਨੇ ਜਿਹੜੇ MDPHSC ਨੇ ਦੇਖ ਲਿਆ ਉਹਨੂੰ?
ਸਰ, MDPHSC sir ਨੂੰ ਭੇਜਿਆ ਹੋਇਆ ਲਿਫਟ ਦੀ, ਉਹ ਇੱਕ ਤਾਂ ਪਰਮਿਸ਼ਨ ਲਈ, ਇੱਕ ਗਾਈਡਲਾਈਨ ਲਈ।
ਕਿੰਨੀ ਕਿੰਨੇ?
ਹਾਂਜੀ
ਨਹੀਂ ਨਹੀਂ, ਕਿੰਨਾ ਉਹਦਾ ਖਰਚਾ, ਕਿੰਨਾ ਐਸਟੀਮੇਟ ਕਿੰਨਾ ਉਹਦਾ?
ਸਰ, ਐਸਟੀਮੇਟ 5 ਲੱਖ ਦੇ ਅਰਾਊਂਡ ਹੈ ਜੀ।
ਕੋਈ ਗੱਲ ਨਹੀਂ ਜੀ, ਇਹ ਸਾਰੀਆਂ ਮਾਈਨਰ ਰਿਪੇਅਰ, ਸਾਰੀਆਂ ਲਿਫਟਾਂ ਠੀਕ ਕਰਾਉਣੀਆਂ, ਸਾਰੇ ਵਾਸ਼ਰੂਮ ਏ ਕਲਾਸ, ਮੈਂ ਕੋਈ ਬਹਾਨਾ ਨਹੀਂ ਸੁਣਨਾ ਜੀ, ਠੀਕ ਹੈ ਜੀ। ਦਵਾਈ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ ਔਰ ਨਹੀਂ ਤਾਂ ਖਰੀਦ ਕੇ ਦੇਣੀ ਹੈ ਦਵਾਈ, ਕਿਸੇ ਨੂੰ ਖਰੀਦਣ ਨਹੀਂ ਕਹਿਣਾ। ਇਹ ਦੇਖੋ, ਹਾਂਜੀ, ਇਹਦੇ 'ਚ ਮੈਂ
ਜਿਹੜਾ ਜੀ ਆਪਰੇਸ਼ਨ ਥੀਏਟਰ ਦੇ ਵਿੱਚ ਟੇਬਲ ਹੈ ਜਿਹੜਾ, ਉਹ ਟੇਬਲ ਵੀ ਨਹੀਂ ਹੈਗਾ।
ਸੁਣ ਲਓ, ਸੁਣ ਲਓ, ਜਿਹੜਾ ਟੇਬਲ ਵੀ ਆ ਜੀ, ਇਹ ਵੀ ਟਾਈਮ ਬਾਉਂਡ ਕਰੋ ਇਹਨੂੰ। ਇਹ ਦੋ
ਬੈੱਡ ਸ਼ੀਟ ਨਹੀਂ ਹੈਗੀਆਂ ਜੀ,
ਬੈੱਡ ਸ਼ੀਟਾਂ ਕਦੇ ਵੀ ਨਹੀਂ
ਬੈੱਡ ਸ਼ੀਟਸ ਨਹੀਂ ਹੈਗੀਆਂ।
ਸਿਵਲ ਹਸਪਤਾਲ ਸਟ੍ਰੈਚਰ
ਹੁੰਦੀਆਂ
ਸਿਵਲ ਸਰਜਨ ਸਾਹਿਬ।
ਨਹੀਂ ਹੈਗੇ ਜੀ, ਵੀਲ ਚੇਅਰਸ ਨਹੀਂ ਹੈਗੀਆਂ ਜੀ।
ਨਹੀਂ, ਵੀਲ ਚੇਅਰ ਦੀ ਕੋਈ ਕਮੀ ਨਹੀਂ ਹੈ ਜੀ।
ਵੀ ਦੇਖ ਲਓ ਜੀ, ਕੋਈ ਇੱਕ ਵੀ ਨਹੀਂ ਹੈਗੀ,
ਹੁਣੇ ਹੀ ਚੱਲ ਪੈਂਦੇ ਹਾਂ ਜੀ ਆਪਾਂ, ਹੁਣੇ ਚੈੱਕ ਕਰ ਲਓ ਤੁਸੀਂ, ਇੱਕ ਵੀ ਨਹੀਂ ਹੈ, ਟਾਇਰ ਟੁੱਟੇ ਹੋਏ, ਹੁਣੇ ਚੈੱਕ ਕਰ ਲਓ ਜੀ।
ਵੀਲ ਚੇਅਰ ਕਿੰਨੀ ਆ ਤੁਹਾਡੇ ਕੋਲੇ ਜੀ? ਵੀਲ ਚੇਅਰ ਕਿੰਨੀਆਂ ਹੈਗੀਆਂ ਤੁਹਾਡੇ ਕੋਲ?
ਨਹੀਂ, ਇੱਕ ਮਿੰਟ ਖੜੋ, ਕੌਣ ਚੱਲੂਗਾ
ਪਤਾ ਨਹੀਂ ਇਹਨਾਂ ਨੂੰ।
ਸਰ, ਸਮਾਜਿਕ ਸੰਸਥਾਵਾਂ ਦਿੰਦੀਆਂ ਨੇ ਜੀ ਬੈੱਡ
ਚੱਲਣ, ਆਪਾਂ ਹੁਣੇ ਚੱਲਦੇ ਹਾਂ।
ਨਹੀਂ ਨਹੀਂ, ਕੋਈ ਨਹੀਂ, ਕੋਈ ਲੋੜ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ ਜੀ, ਵਾਧੂ ਪਈਆਂ, ਮੈਂ ਜਿੰਨੀਆਂ ਚਾਹੀਦੀਆਂ ਵੀਲ ਚੇਅਰ।
ਸ਼ੀਟਾਂ ਜੀ।
ਸਿਵਲ ਸਰਜਨ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਉੱਥੇ ਹੈ ਵੀ ਨਹੀਂ ਜੀ, ਐਮਰਜੈਂਸੀ 'ਚ ਨਹੀਂ
ਇਹ
ਇੱਕ
ਹੈਗੀਆਂ ਜੀ।
ਗੱਲ ਤਾਂ ਅਸੀਂ ਵੀ ਡਾਕਟਰ ਸਾਹਿਬ, ਸੈਕਟਰੀ ਸਾਹਿਬ ਨੂੰ ਵੀ ਕਹਿ ਚੁੱਕੇ, ਰਾਹੁਲ ਕੁਮਾਰ ਰਾਹੁਲ ਜੀ ਨੂੰ, ਕਿ ਉਹ ਵੀ ਸਾਨੂੰ ਦੇ ਗਏ ਸੀ, ਕਹਿੰਦੇ ਵੀ ਹੁਣ ਜਲਦੀ ਹੋ ਜੂਗੀ, ਉਹ ਹੁਣ ਤੱਕ ਨਹੀਂ ਹੋਇਆ।
ਮੰਤਰੀ ਸਾਹਿਬ, ਕੋਈ ਐਮਰਜੈਂਸੀ ਹੁੰਦੀ ਹੈ, ਲੋਕ ਬੈੱਡ ਸ਼ੀਟ ਤੇ ਪਾ ਕੇ ਗੱਡੀ 'ਚੋਂ ਕੱਢਦੇ ਆ ਪੇਸ਼ੈਂਟ ਨੂੰ, ਬੈੱਡ ਸ਼ੀਟ ਤੇ ਪਾ ਕੇ ਗੱਡੀ 'ਚ ਪਾਉਂਦੇ ਆ, ਸਟ੍ਰੈਚਰ ਵੀ ਨਹੀਂ ਹੈ। ਤੁਸੀਂ ਚੈੱਕ ਕਰਨਾ, ਚੈੱਕ ਕਰ ਸਕਦੇ ਹੋ,
ਸਿਵਲ ਸਰਜਨ ਸਾਹਿਬ, ਠੀਕ ਹੈ ਜੀ ਗੱਲ ਇਹ?
ਹੁਣੇ ਚੈੱਕ ਕਰ ਲੈਣ ਜੀ ਸਿਵਲ ਸਰਜਨ,
ਤੁਹਾਡਾ ਕੌਣ ਹੈ, ਕੌਣ ਇੰਚਾਰਜ? DMC ਆ ਉਹ? ਬੁਲਾਓ ਉਹਨੂੰ ਕਿੱਥੇ। ਕੋਈ ਗੱਲ ਨਹੀਂ ਜੀ, ਹੁਣੇ ਲਓ, ਅੱਜ ਹੀ ਲਓ।
ਹੁਣੇ ਚੈੱਕ ਕਰ ਲਓ।
ਸਰ, ਇੱਕ ਮੈਡੀਕਲ ਸਟੋਰ ਹੈ ਸਰ, ਪੰਜਾਬ ਦਾ ਸਪਲਾਇਰ ਸੀਗਾ, ਨਸ਼ਾ ਵੇਚਦਾ ਸੀ, 4 ਲੱਖ ਗੋਲੀ ਮਲੇਰਕੋਟਲੇ ਫੜੀ ਗਈ ਸੀ। ਉਹਦੀ ਪ੍ਰਾਪਰਟੀ ਵੀ ਸੀਜ਼ ਕੀਤੀਆਂ ਨੇ, ਪਰ ਉਹਨੂੰ ਅਜੇ ਤੱਕ ਅਰੈਸਟ ਨਹੀਂ ਕੀਤਾ ਸਰ। ਜੇ ਉਹ ਫੜਿਆ ਗਿਆ ਜੀ, ਬਾਕੀ ਤੇ ਬਹੁਤ ਅਸਰ ਹੋਏਗਾ ਜੀ।
ਨਹੀਂ ਨਹੀਂ,
4 ਲੱਖ ਦੀ ਗੋਲੀ ਫੜੀ ਗਈ ਸੀ ਜੀ, ਪੰਜਾਬ ਦਾ ਸਪਲਾਇਰ ਹੈ ਜੀ ਉਹ, 2 ਸਾਲ ਹੋ ਗਏ ਜੀ।
2 ਸਾਲ ਹੋ ਗਏ ਜੀ, ਉਹ ਫਰਾਰ ਹੈ, 2 ਸਾਲ ਤੋਂ ਫਰਾਰ ਹੈ।
ਫਰਾਰ ਕੀ ਹੈ ਜੀ, ਉਰੀ ਹੈ ਉਹ।
ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਹਿਬ, ਜਿਹੜੇ ਅੱਜ ਕਾਉਂਸਲਰ ਗਏ ਆ ਇੱਥੋਂ ਵਾਕਆਊਟ ਕਰਕੇ, ਉਹਨਾਂ ਬਾਰੇ ਕੀ ਕਹੋਗੇ? ਕਿਉਂਕਿ 4 ਮਹੀਨੇ ਹੋ ਗਏ ਕੌਂਸਲ ਦੀਆਂ ਚੋਣਾਂ ਹੋਇਆਂ ਨੂੰ, ਅਜੇ ਤੱਕ ਕੋਈ ਵੀ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ। ਉਹ ਨਾਰਾਜ਼ ਹੋ ਕੇ ਗਿਆ SANGRUR ਦੇ।
ਦੇਖੋ, ਮੇਰੀ ਗੱਲ ਸੁਣੋ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਤੁਹਾਨੂੰ ਬਾਅਦ 'ਚ ਮਿਲਦਾ, ਤੁਹਾਨੂੰ ਮੈਂ ਬੈਠ ਕੇ ਸਾਰੀ ਗੱਲ ਕਰਦਾ ਤੁਹਾਡੀ, ਤੁਹਾਡਾ ਜਿਹੜਾ ਮਸਲਾ ਉਹ ਹੱਲ ਕਰਾਂਗੇ ਆਪਾਂ। ਅਤੇ ਤੁਸੀਂ ਜਿਹੜਾ ਇਹ ਜਿਹੜੀ ਕੰਪੇਨ ਹੈ ਨਾ ਜੀ, ਇਹ ਪਾਰਟੀਬਾਜ਼ੀ ਦੀ ਕੰਪੇਨ ਨਹੀਂ ਹੈ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਤਾਂ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਦੀ ਕੰਪੇਨ ਹੈ। ਸੋ ਇਹਨੂੰ ਆਪਾਂ ਪੋਲੀਟਿਕਸ ਤੋਂ ਉੱਪਰ ਰੱਖੀਏ ਉਹਨੂੰ ਵੱਲ ਉਹਨੂੰ ਨਾ ਤਾਂ ਇਹ ਲੂਜ਼ ਟਾਕ ਕਰਨ ਵਾਲੀ ਗੱਲ ਹੈ ਕਿ ਤੁਸੀਂ ਜੀ ਹੁਣ ਭੁੱਕੀ ਦੀ ਖੇਤੀ ਕਰ ਲਓ। ਵੀ ਤੁਹਾਡੇ ਰਾਜਸਥਾਨ 'ਚ ਤਾਂ ਭੁੱਕੀ ਦੇ ਠੇਕੇ ਹੁੰਦੇ ਸੀ, ਉਹ ਬੰਦ ਕਿਉਂ ਕੀਤੇ ਫਿਰ ਤੁਸੀਂ, ਜੇ ਇੰਨੇ ਚੰਗੇ ਸੀ ਤਾਂ ਉਹ?
ਇਹਨਾਂ ਦੀ ਸਰਕਾਰ ਨੇ ਬੰਦ ਕੀਤੇ ਸੀ ਨਾ, ਉਹ ਕਿਉਂ ਬੰਦ ਕੀਤੇ ਜੀ? ਤੁਸੀਂ ਰਾਜਸਥਾਨ 'ਚ ਤੁਸੀਂ ਭੁੱਕੀ ਦੇ ਠੇਕੇ ਬੰਦ ਕਰ ਰਹੇ ਹੋ, ਪੰਜਾਬ 'ਚ ਤੁਸੀਂ ਕਹਿ ਰਹੇ ਹੋ ਖੇਤੀ ਕਰੋ। ਅਫਗਾਨਿਸਤਾਨ ਵਾਲਿਆਂ ਨੂੰ ਸਮਝ ਆ ਗਈ ਜੀ। ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨ ਦੀ ਲੋੜ ਹੈ ਜੀ ਇਹਦੇ 'ਚ। ਇਹ ਹਰ ਇੱਕ ਮੌਕਾ ਹਰ ਗੱਲ ਦਾ ਨਹੀਂ ਹੁੰਦਾ ਜੀ, ਠੀਕ ਹੈ। ਅਤੇ ਇਹ ਬੜਾ ਮੰਦਭਾਗਾ ਹੈ ਕਿ ਜਿਹੜੇ ਬੰਦੇ ਜੇ ਤੁਸੀਂ ਚੁਣ ਕੇ ਆਏ ਹੋ, ਤੁਹਾਡਾ ਆਪਣਾ ਰਾਈਟ ਹੈ, ਤੁਹਾਡੇ ਕੋਲ ਲੀਗਲ ਰਾਈਟਸ ਵੀ ਆ, ਤੁਹਾਡੇ ਕੋਲ ਪੋਲੀਟੀਕਲ ਰਾਈਟਸ ਵੀ ਆ। ਜਿਹੜਾ ਇੱਕ ਪੋਲੀਟੀਕਲ ਹੈ, ਉਹਨੇ ਪੋਲੀਟੀਕਲ ਐਕਟਿਵਿਜ਼ਮ ਕਰਨਾ ਜੀ। ਉਹਨਾਂ ਦੀ ਇੱਕ ਪਾਰਟੀ ਹੋਏਗੀ, ਲੜਨ ਉਹ, ਮਤਲਬ ਕਿਉਂ ਨਾ ਲੜਨ ਉਹ, ਆਪਣੇ ਐਮਐਲਏ ਨਾਲ ਲੜਨ, ਦੇਣ ਧਰਨਾ ਇਹਨਾਂ ਦੇ ਵੀ ਸਾਨੂੰ ਕਰੋ।
ਮੰਤਰੀ ਸਾਹਿਬ,
ਉਹ ਇੱਕ ਸੈਪਰੇਟ ਇਸ਼ੂ, ਅੱਜ ਦਾ ਇਸ਼ੂ ਨਹੀਂ ਹੈ ਜੀ, ਕਾਈਂਡਲੀ ਇਹਨੂੰ ਇਹਦੇ ਨਾਲ ਮਿਕਸ ਕਰੋ।
ਨਹੀਂ ਮੰਤਰੀ ਸਾਹਿਬ, ਤੁਸੀਂ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਤੁਸੀਂ ਸਰਪੰਚਾਂ ਤੋਂ, ਕੌਂਸਲਰਾਂ ਤੋਂ, ਸਮਾਜ ਸੇਵੀ ਜਥੇਬੰਦੀਆਂ ਤੋਂ ਸਹਿਯੋਗ ਮੰਗਿਆ।
ਹਾਂ
ਲੋਕ ਕੌਂਸਲਰਾਂ ਨੂੰ ਕੌਂਸਲ ਹੀ ਨਹੀਂ ਮੰਨ ਰਹੇ, ਜਦੋਂ ਉਹਨਾਂ ਨੇ ਹਾਲੇ ਤੱਕ ਸਹੁੰ ਹੀ ਨਹੀਂ ਚੱਕੀ, 4 ਮਹੀਨੇ ਅੱਜ ਪੂਰੇ ਹੋ ਗਏ ਆ।
ਦੇਖੋ, ਮੇਰੀ ਗੱਲ ਸੁਣੋ ਜੀ,
ਸਹੁੰ ਚੁਕਾਉਣ 'ਚ ਕਿਹੜੀ ਦਿੱਕਤ ਹੈ ਸਰਕਾਰ ਨੂੰ?
ਸਰ, ਨੋਟੀਫਿਕੇਸ਼ਨ ਤਾਂ ਕਰਵਾ ਸਕਦੀ ਹੈ
ਦੇਖੋ
ਘੱਟੋ ਘੱਟ ਇੰਨੀ ਦੱਸ ਦਿਓ।
ਨਾ ਸਰਕਾਰ ਜੀ।
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ। ਮੈਨੂੰ ਮੰਤਰੀ ਬਣਨ ਨੂੰ ਕਿੰਨੀ ਦੇਰ ਹੋਈ ਆ? ਮੈਨੂੰ ਐਮਐਲਏ ਬਣੇ ਨੂੰ 3 ਸਾਲ ਹੋ ਗਏ ਜੀ ਮਤਲਬ ਨਾ, ਲੇਕਿਨ 10 ਸਾਲ ਮੈਂ ਧਰਨੇ ਦਿੱਤੇ ਆ ਪਹਿਲਾਂ ਜੀ ਮਤਲਬ ਨਾ, ਠੀਕ ਹੈ ਜੀ। ਚਾਹੇ ਧਰਮਸੋਤ ਦਾ ਇਸ਼ੂ ਸੀਗਾ ਜੀ, ਚਾਹੇ ਤੁਹਾਨੂੰ ਪਤਾ 130 ਬੰਦੇ ਮਰ ਗਏ ਸੀ ਉੱਥੇ ਜੀ। ਮਤਲਬ ਕੌਂਸਲਰ ਹੋਣਾ ਜ਼ਰੂਰੀ ਥੋੜ੍ਹੀ ਆ, ਉਹ ਕਰਨ, ਉਹਨਾਂ ਨੂੰ ਕੌਣ ਰੋਕਦਾ ਜੀ ਉਹਨਾਂ ਨੂੰ? They should fight for their rights. But ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਦਾ, ਤੁਹਾਨੂੰ ਉਹਨਾਂ ਦੇ ਸਪੋਕਸਮੈਨ ਬਣਨ ਦੀ ਲੋੜ ਨਹੀਂ ਹੈ। ਉਹਨਾਂ ਨੂੰ ਕਹੋ, ਮੇਰੀ ਗੱਲ ਸੁਣੋ, ਮੈਂ ਇਹ ਕਹਿੰਦਾ ਵੀ ਜੇ ਮੈਂ ਐਮਐਲਏ ਆ, ਇਹ ਐਮਐਲਏ ਆ, ਜੇ ਮੇਰੇ ਇਲਾਕੇ 'ਚ ਨਸ਼ੇ ਵਿਕਦੇ ਆ, ਡੁੱਬ ਕੇ ਮਰਨ ਵਾਲੀ ਗੱਲ ਆ ਜਿਹੜੇ ਬੰਦੇ ਦੇ ਵਿਕਦੇ ਆ, ਚਾਹੇ ਉਹ ਕਿਸੇ ਪਾਰਟੀ ਦਾ ਐਮਐਲਏ ਹੋਵੇ। ਗੱਲ ਇਹ ਹੈ ਹੀ ਨਹੀਂ ਹੈ। ਗੱਲ ਤੁਸੀਂ ਇਸ ਵੇਲੇ ਜਿਹੜਾ ਹੈਗਾ ਨਾ ਆਪਣਾ ਫੋਕਸ ਠੀਕ ਜਗ੍ਹਾ 'ਤੇ ਰੱਖੋ। ਇਹਦੇ ਵਾਸਤੇ ਇੱਕ ਅਲੱਗ ਫੋਰਮ ਹੈ, ਇਹਦੇ ਵਾਸਤੇ ਕਰਨ ਉਹ, ਕਰਨ ਉਹ।
ਬਿਲਕੁਲ
ਮੈਂ ਕਹਿੰਦਾ ਜੀ ਜੇ ਉਹਨਾਂ ਦੀ ਜਗ੍ਹਾ 'ਤੇ ਮੈਂ ਹੋਊਂਗਾ, ਮੈਂ ਤਾਂ ਹਨੇਰੀ ਲਾ ਦੂੰਗਾ ਜੀ। ਪਰ ਗੱਲ ਇਹ ਆ ਵੀ ਉਹ ਯਾਰ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ।
ਨਹੀਂ, ਅਸੀਂ ਸਪੋਕਸਪਰਸਨ ਬਤੌਰ ਨਹੀਂ ਜੀ, ਉਹ ਬਾਹਰ ਜਿੰਦਾਬਾਦ ਮੁਰਦਾਬਾਦ ਕਰ ਰਿਹਾ, ਸਾਡਾ ਕੁਐਸਚਨ ਪੁੱਛਣਾ ਤਾਂ ਵੈਲਿਡ ਹੈ ਨਾ
ਜਿਹੜੀ ਜਿੱਥੇ ਅੱਜ ਤੁਸੀਂ ਇਹਦੇ 'ਚ ਮਤਲਬ ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰੋ, ਇਹਦੇ 'ਚ ਤੁਹਾਨੂੰ ਬੜੱਪਣ ਜਾਏਗਾ।
ਜੀ।
ਉਹ ਕਹਿੰਦੇ ਜੀ ਸਾਨੂੰ ਸਾਡਾ ਆਹ ਦਿੱਕਤ ਸੀ, ਬਟ ਤੁਸੀਂ ਆਹ ਕੰਮ ਵਧੀਆ ਕਰਦੇ ਹੋ, ਪਰ ਇਹਦੇ ਲਈ ਅਸੀਂ ਸਪੋਰਟ ਕਰਾਂਗੇ। ਇੰਨੀ ਗੱਲ ਇੰਨੀ ਸਮਝਾ ਦਿਓ ਉਹਨਾਂ ਨੂੰ ਵੀ, ਸਮਝਾ ਦਿਓ ਗੱਲ ਨਹੀਂ।
ਸਿੰਘ ਸਾਹਿਬ, ਜਿਹੜੇ
ਸਾਹਿਬ, ਲੇਕਿਨ
ਮੰਤਰੀ, ਯੁੱਧ ਨਸ਼ੇ ਵਿਰੁੱਧ।
13 ਬੰਦੇ ਭੱਜੇ ਸੀ, ਕੀ ਕਾਰਨ ਲੱਗਿਆ ਜਿਹੜੇ ਉਹਨਾਂ ਨੂੰ ਨਸ਼ਾ ਕੇਂਦਰ ਛੱਡ ਕੇ ਭੱਜਣਾ ਜਾਣਾ ਪੈ ਗਿਆ?
ਡਾਕਟਰ ਸਾਹਿਬ, ਕਿਸਾਨਾਂ ਦੀ ਇਹ ਵੀ ਮੰਗ ਹੈ।
ਦੂਸਰੀ ਵਾਰੀ SANGRUR ਚੋਂ ਕਿਉਂ ਭੱਜਦੇ ਆ ਜੀ?
ਕੀ ਕਾਰਨ ਰਿਹਾ ਹੋਵੇਗਾ?
ਮੈਂ ਦੱਸਦਾ
ਤੁਸੀਂ ਆਪ ਮੰਨਿਆ।
ਇੱਕ
According to recent directions by Health Department, Punjab government is to add signboards around Ayushman Arogya Kendra with CM Bhagwant Mann face on it. Why do you think that is important?
ਦੇਖੋ ਬੀਬਾ ਜੀ, ਉਹਦੇ 'ਚ ਨਾ ਜੀ ਮੈਂ ਤੁਹਾਨੂੰ ਦੱਸਦਾ ਉਹਦੇ 'ਚ ਕੀ ਆ। ਤੁਸੀਂ ਨਾਂ ਕੀ ਯੂਜ਼ ਕੀਤਾ ਸੀ? ਆਯੁਸ਼ਮਾਨ ਆਰੋਗਿਆ ਕੇਂਦਰ ਹੈ ਨਾ।
Kendra.
ਚਲੋ ਪੰਜਾਬ ਦੇ ਵਿੱਚ ਹੋਇਆ ਨਾ, ਬਾਕੀ ਸਾਰੇ 'ਚ ਮੰਦਰ ਆ, ਤੁਹਾਨੂੰ ਇਹ ਤਾਂ ਪਤਾ ਨਾ ਜੀ। ਅਸੀਂ ਆਪਣਾ ਇਨਸਿਸਟ ਕੀਤਾ। ਹੁਣ ਲੋਕਾਂ ਦੇ ਵਿੱਚ ਨਾ ਜੀ ਜਿਹੜੇ ਪੰਜਾਬੀ ਆ ਤੁਹਾਡੇ, ਤੁਸੀਂ ਹਿੰਦੀ ਪੜ੍ਹਦੇ ਹੋਗੇ ਜੀ, ਅਤੇ ਜੇ ਉਹਨਾਂ ਨੂੰ ਪੁੱਛੋਗੇ ਵੀ ਉਹ ਕਹਿਣਗੇ ਉਹ ਹੋ ਹੋ ਆਹ ਕੀ ਹੋ ਗਿਆ ਜੀ, ਇਹ ਤਾਂ ਇੱਥੇ ਤਾਂ ਉਹ ਸਾਡਾ ਡਿਸਪੈਂਸ ਦਵਾਈ ਮਿਲਦੀ ਸੀ, ਉਹ ਕਿਤੇ ਬਦਲ ਗਿਆ ਨਾ। ਉਹ ਥੋੜ੍ਹੀ ਦੇਰ ਵਾਸਤੇ ਉਹਨਾਂ ਨੂੰ ਪਤਾ ਲੱਗ ਜਾਏਗਾ। ਇਹਦੇ 'ਚ ਕੋਈ ਐਡੀ ਵੱਡੀ ਗੱਲ ਨਹੀਂ ਹੈ। It's not issue, it's a non issue, it's a non issue, it's a non issue.
Why CM's face?
ਇਹ ਕਿੱਡੀ ਗੱਲ ਹੈ ਜੀ ਇਹ।
ਡਾਕਟਰ ਸਾਹਿਬ, ਕਿਸਾਨਾਂ ਦੀ ਮੰਗ ਹੈ, ਕਿਸਾਨਾਂ ਦੀ ਇਹ ਵੀ ਮੰਗ ਹੈ ਵੀ ਤੁਸੀਂ ਕਹਿੰਦੇ ਭੁੱਕੀ ਦੀ ਮੰਗ ਹੈ ਵੀ ਅਸੀਂ ਸਾਨੂੰ ਖੇਤੀ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਮੰਤਰੀ, ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜਿਹੜੇ ਘਰ ਢਾਏ ਜਾ ਰਹੇ ਨੇ।
ਹਾਂਜੀ।
ਭੁੱਕੀ ਵਗੈਰਾ ਇਹਦੇ ਅਫੀਮ ਵਗੈਰਾ ਦੀ।
ਹਾਂਜੀ।
ਉਹ ਕਿਸਾਨਾਂ ਦੀ ਪੂਰੀ ਪੁਰਜ਼ੋਰ ਮੰਗ ਹੈ, ਇਹ ਵਿਰੋਧੀਆਂ ਦੇ ਬਿਆਨ ਵੀ ਆਏ ਆ ਵੀ ਇਹਨੂੰ ਇਜਾਜ਼ਤ ਦਿੱਤੀ ਜਾਵੇ।
ਇਹਨਾਂ ਸਾਰਿਆਂ ਚੋਂ ਸਾਰੇ ਸੀਨੀਅਰ ਤੁਸੀਂ ਹੋ।
ਹਾਂਜੀ।
ਤੁਹਾਨੂੰ ਪਤਾ ਵੀ ਓਪੀਅਮ ਵਾਰਸ ਹੋਈਆਂ ਸੀ। ਜਿਹੜੀ ਬ੍ਰਿਟਿਸ਼ ਦੀ ਸਰਕਾਰ ਸੀ ਨਾ ਜੀ, ਉਹ ਚਾਈਨਾ ਨੂੰ ਨਹੀਂ ਹਰਾ ਸਕੀ ਸੀ ਮਿਲਟਰੀਲੀ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਬੰਗਾਲ ਦੇ ਵਿੱਚ, ਇੰਡੀਆ ਦੇ ਵਿੱਚ ਉਹਨਾਂ ਨੇ ਭੁੱਕੀ ਦੀ ਕਲਟੀਵੇਸ਼ਨ ਕਰਕੇ ਉਹਨਾਂ ਨੇ ਫਲੱਡ ਕਰਤਾ ਚਾਈਨਾ ਨੂੰ। ਉਹਨਾਂ ਨੇ ਨਸ਼ੇ ਕਰਨ ਲਾਤਾ, ਉੱਥੇ ਨਸ਼ੇ ਵੇਚਣੇ ਸ਼ੁਰੂ ਕਰਤੇ। ਚਾਈਨਾ ਨੂੰ ਫੌਜ ਨਹੀਂ ਹਰਾ ਸਕੀ ਸੀ, ਉਹਨਾਂ ਨੇ ਨਸ਼ਿਆਂ ਨਾਲ ਹਰਾਤਾ। ਇਹੀ ਪੰਜਾਬ ਦੇ ਉੱਤੇ ਹੋ ਰਹੀ ਹੈ ਜਨਾਬ।
ਪਰ ਉਦੋਂ ਚਿੱਟੇ ਦਾ ਵੀ ਸੀ ਕਿ ਜੀ ਚਿੱਟੇ ਦਾ ਹੁਣ ਹੋਏ ਨੇ ਸ਼ੁਰੂ।
ਇਹ ਮੇਰੀ ਗੱਲ ਤਾਂ ਸੁਣੋ। ਉਹ ਯਾਰ, ਮੇਰੀ ਗੱਲ ਤਾਂ ਸੁਣ ਲਓ ਜੀ, ਮੇਰੀ ਬੇਨਤੀ ਤਾਂ ਸੁਣ ਲਓ ਬ੍ਰਦਰ। ਚਿੱਟੇ ਦੀ ਗੱਲ ਨਹੀਂ ਕਰਦਾ ਮੈਂ, ਭੁੱਕੀ ਦੀ ਗੱਲ ਕਰ ਰਿਹਾ। ਇਹ ਮੈਂ ਇਹਨੂੰ ਭੁੱਕੀ ਇਹਦਾ ਹੱਲ ਨਹੀਂ ਹੈ।
ਮੈਂ ਵੀ ਤੁਹਾਨੂੰ ਉਹਦੇ ਜਵਾਬ ਦੇ ਰਿਹਾ ਜੀ।
ਸਮੱਸਿਆ ਦਾ ਹੱਲ ਉਹ ਹੈ ਵੀ ਤੁਸੀਂ ਖੇਡ ਦੇ ਮੈਦਾਨ ਬਣਾਓ, ਲਾਇਬ੍ਰੇਰੀਆਂ ਬਣਾਓ, ਸਕੂਲ ਠੀਕ ਕਰੋ, ਸਕਿੱਲ ਡਿਵੈਲਪਮੈਂਟ ਕਰੋ, ਇੰਡਸਟਰੀ ਲੈ ਕੇ ਆਓ, ਪੰਜਾਬ ਦਾ ਮਾਹੌਲ ਠੀਕ ਕਰੋ, ਠੀਕ ਆ ਜੀ? ਪੰਜਾਬ ਦੇ ਗਲਾ ਨਾ ਘੁੱਟੋ। ਮਤਲਬ ਇਹ ਉਹਦਾ ਅਸਲੀ ਹੱਲ ਇਹ ਆ।
ਸਿੱਧੂ ਸਾਹਿਬ, ਖੇਡ ਦੇ ਮੈਦਾਨ
ਅਸੀਂ ਉਹਦਾ
ਮੰਤਰੀ ਜੀ, ਯੁੱਧ
ਕਦੋਂ ਤੱਕ ਬਣਨਗੇ?
ਸਦੀਵੀ ਹੱਲ ਕਰ ਰਹੇ ਹਾਂ।
ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਵਿਦਆਊਟ ਇੰਕਰੋਚਮੈਂਟ ਕਿੰਨੇ ਘਰ ਢਾਏ ਗਏ ਨੇ ਜੀ ਹੁਣ ਤੱਕ?
ਚੌਥਾ ਸਾਲ ਲੱਗ ਚੁੱਕਿਆ ਸਰਕਾਰ ਬਣੀ ਨੂੰ, ਅਜੇ ਤੱਕ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਨੇ ਖਿਡਾਉਣ ਵਾਸਤੇ, ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਖੇਡਾਂ ਵੱਲ, ਉਹ ਤਾਂ ਹੈ ਨਹੀਂ ਅਜੇ ਤੱਕ। ਕਦੋਂ ਹੋਣਗੇ ਉਹ? ਲੋਕ ਤਾਂ ਵੇਟ ਕਰ ਰਹੇ ਆ, ਬੱਚਿਆਂ ਲਈ ਮੈਦਾਨ ਨਹੀਂ ਹੈਗੇ।
ਦੇਖੋ, ਤੁਹਾਡੀ ਬਿਲਕੁਲ ਠੀਕ ਆ ਜੀ। ਜਦੋਂ ਮੈਂ ਆਇਆ, ਸਾਡੇ ਕੋਲੇ 60% ਡਾਕਟਰਾਂ ਦੀ ਸ਼ਾਰਟੇਜ ਸੀ। ਹੁਣ ਡਾਕਟਰ ਤਾਂ ਟ੍ਰੇਨ ਹੋਣਗੇ, ਜੁਆਇਨ ਕਰਨਗੇ। ਜੇ ਉਹ ਪਿਛਲਾ ਜਿਹੜਾ 30 ਸਾਲ ਦਾ ਮਤਲਬ ਘੱਪਾ ਹੈਗਾ, ਉਹ ਭਰਦੇ ਭਰਦੇ ਮੈਨੂੰ 5, 7, 8 ਸਾਲ ਲੱਗਣਗੇ ਜੀ ਉਹਨੂੰ ਮੈਨੂੰ। I need 2 years ਕੇ ਸੁਣ ਲਓ ਮੇਰੀ ਗੱਲ, ਅਸੀਂ 20,000 ਟੀਚਰਸ ਰੱਖੇ ਆ ਜੀ, 13,000 ਟੀਚਰ ਸੜਕਾਂ 'ਤੇ ਸੀ। ਉਹਨਾਂ ਨੂੰ ਅਸੀਂ ਮਤਲਬ ਉਹਨਾਂ ਦੀ ਤਨਖਾਹ ਦੋ ਗੁਣਾ ਜਾਂ ਤਿੰਨ ਗੁਣਾ ਕੀਤੀ ਆ। ਉਹਨਾਂ ਨੂੰ ਅਸੀਂ ਮਤਲਬ ਰੈਗੂਲਰ ਕੀਤਾ ਉਹਨਾਂ ਨੂੰ। So we are trying to improve things. ਜਿਹੜੀ ਪਿਛਲੀ ਕਮੀ ਚੱਲੀ ਜਾਂਦੀ ਹੈ, ਉਹਨੂੰ ਪੂਰਾ ਕਰਨ ਲਈ ਮਤਲਬ ਅਸੀਂ ਇਹ ਪਹਿਲੀ ਵਾਰੀ ਹੈ, ਇਹ ਤੁਸੀਂ ਐਪਰੀਸ਼ੀਏਟ ਕਰੋਗੇ, ਪਹਿਲੀ ਵਾਰੀ ਹੈ ਕਿ ਅਸੀਂ ਸਕੂਲਾਂ ਵਿੱਚ ਸਫਾਈ ਦਾ ਕੋਈ ਬੰਦੋਬਸਤ ਨਹੀਂ ਸੀ। ਟੀਚਰ ਪੈਸੇ ਇਕੱਠੇ ਕਰਕੇ ਬੰਦੇ ਰੱਖਦੇ ਸੀ। ਅਸੀਂ ਸਫਾਈ ਸੇਵਕ ਦੀ ਪ੍ਰੋਵੀਜ਼ਨ ਕੀਤੀ ਆ, ਚੌਕੀਦਾਰ ਦੀ ਪ੍ਰੋਵੀਜ਼ਨ ਕੀਤੀ ਆ, ਬਾਉਂਡਰੀ ਵਾਲ ਬਣਾਈ ਆ। ਇੱਕ ਮਤਲਬ ਇੱਕ ਵਿਮਨ ਡਿਗਨਿਟੀ ਦਾ, ਹਿਊਮਨ ਰਾਈਟ ਦਾ ਕੁਐਸਚਨ ਹੈ, ਕੁੜੀਆਂ ਵਾਸਤੇ, ਲੇਡੀਜ਼ ਵਾਸਤੇ ਟੋਇਲਟਸ ਬਣਾ ਰਹੇ ਆ। ਸੋ ਵੀ ਆਰ ਜਿਹੜਾ ਇਨਫਰਾਸਟ੍ਰਕਚਰ ਡਿਵੈਲਪ ਕਰਨ ਨੂੰ, ਮੈਂ ਹੁਣ ਬਾਰਡਰ 'ਤੇ ਜਾ ਕੇ ਆਇਆ ਜੀ, ਮੇਰੇ ਬਹੁਤ ਸਾਰੇ ਹਸਪਤਾਲ ਆ ਜਿਹੜੇ ਜਿਹੜੇ CSC ਆ, which are in dilapidated conditions, ਲੇਕਿਨ ਮੈਂ ਫੇਸਡ ਮੈਨਰ 'ਚ ਕਰੂੰਗਾ ਉਹਨਾਂ ਨੂੰ ਨਾ।
sir, ਤੁਸੀਂ ਜੁਆਇਨਿੰਗ ਦੀ ਗੱਲ
ਮੰਤਰੀ
ਮੰਤਰੀ ਸਾਹਿਬ,
ਕੀਤੀ ਹੈ, ਡੀਪੀਆਈ ਟੀਚਰ ਤਾਂ ਇੱਥੇ ਹਰ ਮਹੀਨੇ ਧਰਨਾ ਲਾਉਂਦੇ ਰਹੇ ਆ ਸੀਐਮ ਦੀ ਕੋਠੀ ਦੇ ਸਾਹਮਣੇ।
ਜੀ, ਯੁੱਧ ਨਸ਼ਾ ਵਿਰੁੱਧ ਤਹਿਤ ਜਿਹੜੀ ਮੁਹਿੰਮ ਚਲਾਈ ਹੈ, ਵਿਦਆਊਟ ਇੰਕਰੋਚਮੈਂਟ ਕਿੰਨੇ ਬੰਦੇ ਦੇ ਘਰ ਢਾਏ ਗਏ ਨੇ ਜੀ ਹੁਣ ਤੱਕ?
ਦੇਖੋ, ਅਨਇੰਪਲਾਇਮੈਂਟ ਬਹੁਤ ਹੈ ਆਪਣੇ 'ਚ। ਜਿਹੜੇ ਅਨਇੰਪਲਾਈਡ ਟੀਚਰਸ ਹੈ ਜਾਂ ਹੋਰ ਜਿਹੜੇ ਦੂਜੇ ਹੈਗੇ ਆ, ਉਹ ਹੁਣ ਮਤਲਬ they have to have patience. There is a government that listens. ਮਤਲਬ ਅਸੀਂ ਕਰ ਰਹੇ ਹਾਂ। 20,000 ਟੀਚਰ ਰੱਖਿਆ ਤਾਂ ਰੱਖਿਆ, ਤੁਹਾਨੂੰ ਲਿਸਟ ਦੇ ਦਿੰਦੇ ਹਾਂ ਤੁਹਾਨੂੰ। ਜੇ ਡਾਕਟਰ ਭਰਤੀ ਕੀਤੇ ਆ, ਸਪੈਸ਼ਲਿਸਟ ਭਰਤੀ ਕੀਤੇ ਆ, ਜੇ ਦਵਾਈਆਂ ਦੀ, ਜੇ ਅਸੀਂ ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ ਕੀਤੀ ਆ ਤਾਂ ਕੀਤੀ ਆ। ਮੰਨਦੇ ਹੋ ਨਾ ਦਵਾਈਆਂ ਮਿਲਣ ਲੱਗੀਆਂ ਪਹਿਲਾਂ ਨਾਲੋਂ ਵੱਧ? ਮੰਨਦੇ ਹੋ ਕਿ ਮੁਹੱਲਾ ਕਲੀਨਿਕ 'ਚ, ਪਿੰਡਾਂ ਦੀ ਡਿਸਪੈਂਸਰੀ 'ਚ ਪਹਿਲੀ ਵਾਰੀ ਟੈਸਟ ਹੋ ਰਹੇ ਆ? ਪਹਿਲਾਂ ਅੱਜ ਤੱਕ ਨਹੀਂ ਹੋਏ ਕਦੇ, ਦੁਨੀਆ 'ਚ ਕਿਤੇ ਨਹੀਂ ਹੋਏ ਇਹ ਮਤਲਬ।
ਸਰ, ਤੁਸੀਂ ਡਾਕਟਰਾਂ
ਤੇ ਅਸੀਂ
ਮੰਤਰੀ ਸਾਹਿਬ,
ਦੀ ਗੱਲ ਕੀਤੀ ਹੈ, ਐਮਐਲਏ ਸਾਹਿਬ ਵੀ ਬੈਠੇ ਆ। ਸਾਡੇ ਭਵਾਨੀਗੜ੍ਹ ਜਿਹੜਾ ਹਸਪਤਾਲ ਹੈ, ਉਹ ਰੈਫਰ ਸੈਂਟਰ ਬਣ ਕੇ ਰਿਹਾ ਹੋਇਆ। ਸਿਰਫ ਇੱਕ ਡਾਕਟਰ ਹੈ ਜਿਹੜਾ ਉੱਥੇ ਸਾਂਭ ਰਿਹਾ ਪ੍ਰੋਪਰ। ਮਤਲਬ ਕਿ ਉੱਥੇ ਡਾਕਟਰਾਂ ਦੀ ਇੰਨੀ ਘਾਟ ਹੈ, ਬਿਲਡਿੰਗ ਬਣੀ ਹੋਈ ਹੈ, ਹੁਣ ਵੀ ਬਿਲਡਿੰਗ ਵਾਸਤੇ ਮੇਰੇ ਖਿਆਲ 'ਚ ਹੋਰ ਪੈਸਾ ਆਇਆ, ਪਰ ਕਮੀ ਹੈ ਡਾਕਟਰਾਂ ਦੀ, ਉਹ ਕਦੋਂ ਪੂਰੀ ਹੋਏਗੀ?
ਡਾਕਟਰ ਡਾਕਟਰ ਅਸੀਂ ਪੋਸਟ ਕਰ ਰਹੇ ਹਾਂ ਜੀ, ਡਾਕਟਰਾਂ ਨੂੰ ਮੋਟੀਵੇਟ ਕਰ ਰਹੇ ਹਾਂ, ਪੂਰੀ ਸਟ੍ਰੈਟਜੀ ਨਾਲ ਲੱਗੇ ਹੋਏ ਹਾਂ। ਪਹਿਲਾਂ 400 ਕੀਤੇ ਸੀ ਭਰਤੀ, ਹੁਣ ਅਸੀਂ 1000 ਭਰਤੀ ਕਰ ਰਹੇ ਹਾਂ ਲਗਾਤਾਰ, ਤਾਂ ਕਿ ਜਿਹੜੇ ਡਾਕਟਰ ਹੋਰ ਆਉਣ ਜੀ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਰਿਆਸਤੀ ਸ਼ਹਿਰ ਹੈ SANGRUR, ਇੱਥੇ ਚਾਰ ਦਰਵਾਜ਼ਿਆਂ ਦੇ ਉੱਤੇ ਚਾਰ ਗੁਰੂ ਘਰ, ਚਾਰ ਮੰਦਿਰ ਹੈ।
ਗੁਰਦੁਆਰਿਆਂ ਦੇ ਥੱਲੇ ਬਿਲਕੁਲ ਪਾਨ ਦੇ ਸਿਗਰਟਾਂ ਦੇ ਖੋਖੇ ਖੁੱਲੇ ਹੋਏ ਆ ਜੀ। ਉੱਥੇ ਜਿਹੜੀਆਂ ਤੁਸੀਂ ਆ ਗੋਲੀਆਂ ਭੰਗ ਦੀਆਂ ਜੇ ਉਹ ਅੱਗ ਸਵਾ ਬਹੁਤ ਕੁਝ ਵਿਕਦਾ, 12 1-1 ਵਜੇ ਤੱਕ ਉੱਥੇ ਅੱਡੇ ਬਣੇ ਹੋਏ ਆ ਜੀ। ਬਿਲਕੁਲ ਗੁਰੂ ਘਰ ਦੇ ਥੱਲੇ ਉੱਥੇ ਤੰਬਾਕੂ ਨੋਸ਼ੀ ਹੁੰਦੀ ਹੈ। ਕਿਸੇ ਵੀ ਅੱਜ ਤੱਕ ਕਿਸੇ ਡਿਪਾਰਟਮੈਂਟ ਨੇ ਉਹਨੂੰ ਚੈੱਕ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਜੀ।
ਨਹੀਂ ਨਹੀਂ, ਕੋਈ ਨਹੀਂ, ਇਹ ਤਾਂ ਆਹ ਤਾਂ ਕਰਾ ਦਿਓ ਤੁਸੀਂ, ਇਹ ਤਾਂ
ਸਰਕਾਰੀ ਪ੍ਰਬੰਧਾਂ ਵਾਲੇ ਗੁਰੂ ਘਰ ਨੇ ਜੀ।
ਡਾਕਟਰ ਸਾਹਿਬ, ਜਿਹੜਾ
ਇਹ ਤਾਂ ਅੱਜ ਅੱਜ ਹੀ ਹੋ ਜਾਂਦਾ।
ਮੰਤਰੀ, ਜਿਹੜੇ ਨਸ਼ਿਆਂ ਵਿਰੁੱਧ ਘਰ ਮੁਹਿੰਮ ਚਲਾਈ ਹੋਈ, ਇੱਕ ਮਿੰਟ ਯਾਰ, ਅਸੀਂ ਸਾਰੇ ਤਾਂ ਨਹੀਂ
ਡੁਪਲੀਕੇਟ ਪਨੀਰ ਵਿਕ ਰਿਹਾ ਜੀ, ਦੁੱਧ ਵਿਕ ਰਿਹਾ, ਉਹਦੇ ਬਾਰੇ ਤੁਸੀਂ ਕੁਝ ਦੱਸਿਆ ਨਹੀਂ।
ਹਾਂਜੀ।
ਕਰਨੇ।
ਚਾਚਾ,
ਪਨੀਰ ਵਿਕ ਰਿਹਾ ਡੁਪਲੀਕੇਟ ਜਿਹੜਾ।
ਪਨੀਰ ਤਿੰਨ ਵਾਰ ਤਾਂ ਹੋ ਗਿਆ। ਮੰਤਰੀ, ਜਿਹੜੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ ਵਿਦਆਊਟ ਇੰਕਰੋਚਮੈਂਟ, ਹੁਣ ਤੱਕ ਕਿੰਨੇ ਘਰ ਢਾਏ ਨੇ?
ਯਾਰ, ਇੱਕ ਮਿੰਟ।
ਕੀ ਅੰਕੜਾ ਸਰਕਾਰ ਕੋਲੇ ਜਿਹੜੇ ਵਿਦਆਊਟ ਇੰਕਰੋਚਮੈਂਟ ਵਾਲੇ?
ਹਾਂ, ਆਹ ਹੋਈ ਨਾ ਗੱਲ, ਆਹ ਹੁਣ ਕੁਐਸਚਨ ਆ ਗਿਆ। ਦੇਖੋ, ਇਹਦੇ 'ਚ ਇਸ ਤਰ੍ਹਾਂ ਹੈਗਾ ਕਿ ਸਾਡੇ ਕੋਲ ਪਹਿਲਾਂ ਸਾਡੀਆਂ ਜੇਲ੍ਹਾਂ ਓਵਰ ਕਰਾਊਡਡ ਸੀ, 26,000 ਦੀ ਬਜਾਏ 34,000 ਬੰਦੇ ਸੀ। ਹੁਣ ਸਾਡੇ ਜਿਹੜੇ ਨਸ਼ਾ ਛਡਾਊ ਕੇਂਦਰ ਹੈ, ਡੀ ਐਡਿਕਸ਼ਨ ਸੈਂਟਰ ਹੈ, ਉਹ ਭਰ ਰਹੇ ਆ। ਮਤਲਬ ਚਾਰ ਗੁਣਾ ਗਿਣਤੀ ਹੋ ਗਈ ਆ ਪਹਿਲਾਂ ਨਾਲੋਂ। ਉੱਥੇ ਪਹਿਲਾਂ ਖਾਲੀ ਪਏ ਸੀ, ਉਹ ਉਹਨਾਂ ਉੱਥੇ ਜ਼ਿਆਦਾ ਜਾ ਰਹੇ ਆ, ਜੇਲ੍ਹਾਂ 'ਚ ਘੱਟ 'ਚ ਭੇਜ ਰਹੇ ਆ ਬੰਦੇ ਅਸੀਂ। ਉਹਨਾਂ ਚਾਰ ਗੁਣਾ ਹੋ ਗਿਆ। ਦਵਾਈ ਲੈਣ ਬੰਦੇ ਜ਼ਿਆਦਾ ਆ ਰਹੇ ਆ। ਉਹਦੀ ਸਾਡੀ ਤਕਰੀਬਨ ਤਕਰੀਬਨ ਜਿਹੜੀ 10% ਉਹਦੇ 'ਚ ਵੀ 20% ਜਿਹੜੇ ਬੰਦੇ ਆ, ਉਹ ਜ਼ਿਆਦਾ ਦਵਾਈ ਲੈਣ ਆ ਰਹੇ ਆ ਸਾਡੇ ਕੋਲੇ, ਕਿਉਂਕਿ ਦੂਜੀਆਂ ਦਵਾਈਆਂ ਮਿਲਦੀਆਂ ਨਹੀਂ ਹੁਣ। ਠੀਕ ਹੈ ਜੀ, ਇਹ ਵਧੀਆ ਵਧੀਆ।
ਮੰਤਰੀ, ਸਵਾਲ ਇਹ ਹੈ ਜੀ, ਜਿਹੜੇ ਘਰ ਢਾਏ ਜਾ ਰਹੇ ਨੇ, ਸਿਰਫ ਜਿਨ੍ਹਾਂ ਨੇ ਇੰਕਰੋਚਮੈਂਟ ਕੀਤੀ ਉਹ ਘਰ ਨੇ, ਰਜਿਸਟਰੀਆਂ ਵਾਲੇ ਘਰ ਹੁਣ ਤੱਕ ਸਰਕਾਰ ਨੇ ਕਿੰਨੇ ਘਟਾ ਤੇ ਕਿੰਨੇ ਕੁ ਤੇ ਪੀਲਾ ਪੰਜਾ ਚੱਲਿਆ ਜੀ?
ਦੇਖੋ ਦੇਖੋ, ਤੁਸੀਂ ਆਪੇ ਜਵਾਬ ਦੇ ਦਿੱਤਾ, ਤੁਸੀਂ ਆਪੇ ਜਵਾਬ ਦੇ ਦਿੱਤਾ।
ਕਿਉਂਕਿ ਉਹ ਤਾਂ ਵੈਸੇ ਹੀ ਸਰਕਾਰ ਦੀ ਡਿਊਟੀ ਤੇ ਇੰਕਰੋਚਮੈਂਟ ਵਾਲੇ ਨੇ।
ਜਿਹੜੇ ਤਾਂ ਘਰ ਹੈਗੇ ਆ ਵੀ ਜਿਹੜੇ ਉਹਨਾਂ ਨੇ ਇਲੀਗਲ ਜਗ੍ਹਾ 'ਤੇ ਬਣਾਏ ਹੋਏ ਆ ਔਰ ਉਹਨਾਂ ਨੇ ਮਤਲਬ ਉਹਨੂੰ ਢਾਣਾ ਆਸਾਨ ਹੈ ਜੀ, ਉਹ ਸਾਡੇ ਅਧਿਕਾਰ ਖੇਤਰ 'ਚ ਆ। ਜਿਨ੍ਹਾਂ ਕੋਲ ਘਰ ਦੀ ਰਜਿਸਟਰੀ ਆ, ਉਹ ਕੋਰਟ ਦੇ ਥਰੂ ਹੋਏਗਾ, ਕੋਰਟ ਤੋਂ ਆਰਡਰ ਲੈ ਕੇ ਹੋਏਗਾ। That will take little time.
ਹਾਲੇ ਤੱਕ ਕੋਈ ਕੋਰਟ ਨੇ ਆਰਡਰ ਕੀਤਾ ਜੀ ਕਿਸੇ ਘਰ ਦੇ?
ਸੁਣ ਲਓ, ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ। ਅਸੀਂ ਜਿਹੜੇ ਤੁਹਾਡੇ ਡਰੱਗ ਪੈਡਲਰ ਸੀਗੇ, ਉਹਨਾਂ ਦੇ ਉੱਤੇ ਐਕਸ਼ਨ ਹੋ ਗਿਆ। ਅਸੀਂ ਜਿਹੜਾ ਤੁਸੀਂ ਗੱਲ ਕਰਦੇ ਹੋ, ਇਹ 0.1% ਹੈ ਘਰ ਢਾਣ ਵਾਲੀ ਗੱਲ। ਸਾਡਾ 99% ਸਾਡੀ ਅਪਰੋਚ ਜਿਹੜੀ ਆ ਰਿਫਾਰਮਿਸਟ ਹੈ। ਸਿਰਫ ਜਿਹੜਾ 0.1% ਹੈ, ਉਹ ਰੈਟਰੀਬਿਊਟਿਵ ਹੈ। ਜਿਨ੍ਹਾਂ ਦੇ ਘਰ ਮਤਲਬ ਉਹਨਾਂ ਦੇ ਲੀਗਲ ਹੈ, ਰਜਿਸਟਰੀ ਆਪਣੀ ਹੈ, ਸਾਰਾ ਕੁਝ ਹੈ, ਉਹ ਕੋਰਟ ਦੇ ਥਰੂ ਹੋਏਗਾ। ਹੁਣ ਜਿਹੜੇ ਅਸੀਂ ਵੀ are going after, ਮਗਰਮੱਛ ਦੇ ਪਿੱਛੇ ਜਾ ਰਹੇ ਹਾਂ। ਬਹੁਤ ਵੱਡੇ ਵੱਡੇ ਬੰਦੇ ਫੜ ਕੇ ਲਿਆਵਾਂਗੇ। ਅਸੀਂ ਕਿਲੋਆਂ 'ਚ ਫੜਦੇ ਹਾਂ, ਪਹਿਲਾਂ ਗ੍ਰਾਮਾਂ 'ਚ ਫੜੀ ਜਾਂਦੇ ਸੀ।
ਮੰਤਰੀ ਸਾਹਿਬ, ਤੁਹਾਡੇ ਅੰਕੜੇ ਕੀ ਨੇ?
ਆਯੁਸ਼ਮਾਨ ਦੇ ਕਾਰਡ ਵੀ ਲਾਗੂ ਨਹੀਂ ਹੋ ਰਿਹਾ ਜੀ।
ਇਹਨਾਂ ਦਾ ਜਿਹੜਾ ਪਨੀਰ ਇਹਨਾਂ
ਮੰਤਰੀ ਸਾਹਿਬ, ਤੁਹਾਡੇ ਅੰਕੜੇ ਕੀ ਕਹਿੰਦੇ ਆ? ਕਿੰਨੇ ਪਰਸੈਂਟ ਪੰਜਾਬ ਨਸ਼ਾ ਮੁਕਤ ਹੋ ਚੁੱਕਿਆ?
ਤੁਸੀਂ ਮੇਰੇ ਕੋਲ ਜੀ ਉਂਗਲ ਨਾ ਕਰੋ।
ਇੱਕ ਮਿੰਟ ਜੀ, ਇੱਕ ਮਿੰਟ।
Sir, one question.
ਮੰਤਰੀ ਸਾਹਿਬ, ਤੁਹਾਡੇ ਅੰਕੜੇ ਕੀ ਕਹਿੰਦੇ, ਕਿੰਨੇ percent
How soon the security guards at hospitals
ਦੇ
Punjab ਨਸ਼ਾ ਮੁਕਤ ਹੋ ਚੁੱਕਿਆ?
will be hired?
ਹਾਂ, ਬਿਲਕੁਲ। ਇਹ ਦੇਖੋ, ਜਿਹੜਾ ਮੇਰੇ ਹਿਸਾਬ ਨਾਲ ਹੈ ਨਾ ਜੀ, ਨਸ਼ਾ ਮੁਕਤ ਇੱਕ ਚੀਜ਼ ਆ, ਜਿਹੜਾ ਇਫੈਕਟਿਵ ਕੰਟਰੋਲ ਹੈ। ਵੀ ਇੱਕ ਤਾਂ ਜਿਹੜਾ ਤੁਹਾਡਾ ਜਿਹੜੇ ਨਸ਼ਾ ਜਿਹੜੇ ਬੰਦੇ ਹੈਗੇ ਆ, ਉਹ ਡੀ ਐਡਿਕਸ਼ਨ ਸੈਂਟਰ 'ਚ ਆ ਰਹੇ ਆ ਤੇ ਉਹ ਇੱਕ ਪ੍ਰੋਸੈਸ ਸ਼ੁਰੂ ਹੋ ਗਈ ਆ। ਮਤਲਬ ਘੱਟੋ ਘੱਟ ਵੀ ਜਿਹੜੇ ਤੁਸੀਂ ਐਵੇਂ ਮੇਰੇ ਇਹ ਸਵਾਲ ਨਾ ਪਿੰਡ ਦੇ ਬੰਦੇ ਨੂੰ ਪੁੱਛੋਗੇ, ਉਹ ਕਹਿੰਦੇ ਜੀ ਜ਼ਮੀਨ ਅਸਮਾਨ ਦਾ ਫਰਕ ਹੈ। ਵੀ ਪਹਿਲਾਂ ਤਾਂ ਇੱਥੇ ਸਾਡੇ ਨਾ ਤੁਰੇ ਫਿਰਦੇ ਸੀ, ਅਸੀਂ ਉਹਨਾਂ ਤੋਂ ਡਰ ਕੇ ਛੁਪ ਜਾਂਦੇ ਸੀਗੇ। ਹੁਣ ਉਹ ਛੁਪਦੇ ਆ, ਸਾਨੂੰ ਨਜ਼ਰ ਨਹੀਂ ਆਉਂਦੇ। ਹੁਣ ਉਹ ਨਸ਼ਾ ਵੇਚਣ ਵਾਲੇ 90% ਘੱਟ ਗਏ ਆ ਜੀ, ਈਵਨ ਮੋਰ ਦੈਨ that. ਨਸ਼ਾ ਖਰੀਦਣ ਵਾਲੇ ਜਿਹੜੇ ਹੈਗੇ ਆ, ਉਹ ਵੀ ਘੱਟ ਗਏ ਆ। ਸੋ ਡਿਮਾਂਡ ਬਹੁਤ ਘੱਟ ਗਈ ਹੈ, ਸਪਲਾਈ ਬਹੁਤ ਘੱਟ ਗਈ ਆ। I think it's a major success so far, but it has to be maintained and we will maintain it.
Sir, how soon the security guards will be deployed at the hospitals?
I think within the next 2 or 3 weeks we are working on it and we are very keen. But the security guard is one thing.
Also, they
ਅਸੀਂ ਨਾ ਇੱਕ ਬਹੁਤ ਕਲੀਅਰ ਮੈਸੇਜ ਦਿੱਤਾ। ਜਿਹੜਾ ਤੁਹਾਡੇ ਡੇਰਾਬੱਸੀ ਦੀ ਇੰਸੀਡੈਂਸ ਹੋਈ ਹੈ, ਗੁਰਦਾਸਪੁਰ ਦੀ ਹੋਈ ਆ, ਬਲਾਚੌਰ ਦੀ ਹੋਈ ਆ, ਉਹਦੇ 'ਚ ਉਹਨਾਂ ਨੇ ਹਸਪੀਟਲ ਸਟਾਫ ਨੂੰ ਅਟੈਕ ਨਹੀਂ ਕੀਤਾ ਸੀ। There were two warring fight, ਜਿਹੜੀਆਂ ਮਤਲਬ ਦੋ ਲੜਾਈ ਕਰਦੀਆਂ ਪਾਰਟੀਆਂ ਸੀਗੀਆਂ, ਵਾਰਿੰਗ ਗਰੁੱਪਸ, ਉਹ they fought inside ਦਾ। ਜਿਵੇਂ ਉਹਨਾਂ ਦੇ ਬੰਦੇ ਆ ਕੇ ਉੱਥੇ ਲੜਾਈ ਕੀਤੀ, ਭੰਨ ਤੋੜ ਕਰਤੀ ਉਹਨਾਂ ਨੇ। ਉਹਨਾਂ ਦੀ ਜਿਹੜੀ ਓਰੀਜਨਲ ਅਫੈਂਸ ਸੀਗੀ, that was bailable offence, but ਜਦੋਂ ਹਸਪੀਟਲ 'ਚ ਆ ਕੇ ਕੀਤੀ, ਸਾਰੇ ਅਰੈਸਟ ਕਰ ਲਿਆ ਸੀ। We have given a very strong message, it's a non bailable offence. So ਇਹਦੇ ਨਾਲ ਲੋਕ ਵੈਸੇ ਹੀ ਜਿਹੜੇ ਹੈਗੇ ਆ, ਉਹ ਸੁਧਰ ਜਾਣਗੇ। ਜਿਹੜਾ ਤੁਹਾਡਾ ਜਨਾਬ ਅਸੀਂ ਪਨੀਰ 13 13 ਕੁਇੰਟਲ ਫੜ ਕੇ ਅਸੀਂ ਬੰਦਿਆਂ ਨੂੰ ਅੰਦਰ ਠੋਕ ਰਹੇ ਹਾਂ। ਤੁਸੀਂ ਸਾਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਮੈਨੂੰ ਪਤਾ, ਤੁਹਾਨੂੰ ਪਤਾ, ਤੁਹਾਨੂੰ ਫੈਕਟਰੀ ਦੱਸੋ ਜਿਹੜੇ ਹਰਿਆਣੇ ਚੋਂ ਕਿੱਥੋਂ ਆਉਂਦਾ।
ਸਰ, SANGRUR ਜ਼ਿਲ੍ਹੇ 'ਚ ਨਾ
ਉਹਨਾਂ ਨੂੰ ਕਿਸੇ ਨੂੰ ਕੋਈ ਕੰਸੈਸ਼ਨ ਨਹੀਂ ਹੈ, ਜ਼ੀਰੋ ਟੋਲਰੈਂਸ ਹੈ ਜੀ।
ਸਰ, SANGRUR
ਹੁਣ ਕੋਈ ਸਿਆਸੀ ਪੁਸ਼ਤ ਪਨਾਹੀ ਨਹੀਂ ਹੈ ਕਿਸੇ ਵੀ ਸਮਗਲਰ ਲਈ, ਕੋਈ ਸਿਆਸੀ ਪੁਸ਼ਤ ਪਨਾਹੀ ਨਹੀਂ ਹੈ ਕਿਸੇ ਵੀ ਕਰਪਟ ਬੰਦੇ ਵਾਸਤੇ।
ਸਰ, SANGRUR ਜ਼ਿਲ੍ਹੇ 'ਚ ਸਰ, SANGRUR ਜ਼ਿਲ੍ਹੇ 'ਚ ਦੁੱਧ ਵੀ ਸਪਲਾਈ ਹੁੰਦਾ, ਦੂਜੀ ਸਟੇਟਾਂ ਨੂੰ ਵੀ ਜਾਂਦਾ ਹੈਗਾ, ਚੰਡੀਗੜ੍ਹ ਵੀ ਜਾਂਦਾ ਹੈਗਾ। ਜੇ ਉਹਦੀ ਚੀਜ਼ ਚੈਕਿੰਗ ਕੀਤੀ ਜਾਵੇ ਤਾਂ ਉਰੋਂ ਬਣ ਕੇ ਤਿਆਰ ਹੋ ਕੇ ਜਾਂਦਾ।
ਬ੍ਰਦਰ, ਬ੍ਰਦਰ, ਮੈਂ ਦੋ ਕੰਮ ਕੀਤੇ ਆ ਜੀ।
ਹਾਂਜੀ,
ਇੱਕ ਤਾਂ ਤੁਹਾਡੇ ਇੱਥੇ ਵੈਨ ਹੈਗੀ ਆ, ਘਰ ਘਰ ਤੱਕ ਮੇਰਾ ਸੁਨੇਹਾ ਪਹੁੰਚਾ ਦਿਓ, ਫੂਡ ਸੇਫਟੀ ਔਨ ਵੀਲਸ। ਉਹ ਮੌਕੇ 'ਤੇ ਟੈਸਟ ਕਰਕੇ ਦੱਸ ਦਿੰਦੀ ਆ ਵੀ ਦੁੱਧ ਸਹੀ ਆ, ਪਨੀਰ ਸਹੀ ਆ, ਮਸਾਲਾ।
ਉਹ ਤਾਂ ਸੁਣਦੇ ਹੀ ਨਹੀਂ ਹੈਗੇ ਜੀ, ਉਹ ਤਾਂ ਜਿਹਨੂੰ ਮਰਜ਼ੀ
ਅੱਜ ਤੱਕ ਕੋਈ ਵੀ ਚੈੱਕ ਨਹੀਂ ਕੀਤਾ ਜੀ, ਚੈੱਕ ਇੱਕ ਵੀ ਨਹੀਂ ਕੀਤਾ ਸਰ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਇੱਕ ਵਾਰ ਸਿਵਲ ਸਰਜਨ ਨੂੰ ਕਹੋ ਤਾਂ ਸਹੀ।
ਮਸ਼ੀਨ ਆਈ ਹੋਈ ਹੈ, ਸਾਲ ਹੋ ਗਿਆ।
ਸਿਵਲ ਸਰਜਨ ਕੀ ਹੈ, ਉਹ ਜਿਹੜੇ ਹੈਗੇ
ਪਹਿਲੋਂ ਹੈ ਕਿੱਥੇ ਹੈ ਜੀ?
ਖੜਤਾ ਜੋ ਚਾਚਾ।
ਫੂਡ ਵਾਲਿਆਂ ਨੂੰ ਕਹਿੰਦੇ ਆ।
ਸਰ, ਮਸ਼ੀਨ ਹੋ ਗਈ,
ਉਹ ਵੈਨ ਕਿਹੜੇ ਕਿਹੜੇ ਏਰੀਏ 'ਚ ਕਦੋਂ
ਫੂਡ
ਚੈਕਿੰਗ ਕਿੱਥੇ ਕੀਤੀ ਜੀ?
ਕਦੋਂ ਜਾਂਦੀ ਹੈ ਜੀ, ਕੋਈ ਲਿੱਤਾ ਡਾਟਾ ਜੀ?
ਉਹ ਇੱਥੇ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਹੀ ਰਹਿੰਦੀ ਆ ਉਹ।
ਉਹ ਰਹਿੰਦੀ ਹੈ, ਉੱਥੇ
ਦਿਖੀ ਤਾਂ ਕਦੇ ਹੈ ਨਹੀਂ ਜੀ।
ਉਹ ਨਹੀਂ ਨਹੀਂ,
ਖੜੀ ਹੈ, ਜਿਵੇਂ ਸੀਵਰੇਜ ਦੀ ਮਸ਼ੀਨਾਂ ਖੜੀਆਂ ਨੇ, ਉਵੇਂ ਮਸ਼ੀਨ ਖੜੀ ਹੈ ਉਹ ਵੀ।
ਇਹ ਤੁਸੀਂ ਲੋਕਾਂ ਨੂੰ ਦੱਸੋਗੇ, ਉਹਦੀ ਡਿਮਾਂਡ ਆਏਗੀ ਜਾਣ। ਮੈਂ ਕਹਿ ਚੁੱਕਿਆ ਸਾਰਾ।
ਸਰ, ਕਿਤੇ ਨਹੀਂ ਗਈ ਅੱਜ ਤੱਕ,
ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਮਿੰਟ ਤੁਹਾਡੀ ਯਾਰ ਸੁਣ ਲਓ ਮੇਰੀ ਗੱਲ।
ਇੱਕ ਸਾਲ ਹੋ ਗਿਆ। ਹਾਂਜੀ, ਹਾਂ,
ਅੱਜ ਮੈਂ ਮੀਟਿੰਗ ਕੀਤੀ ਹੈ, ਮੈਂ ਰਿਵਿਊ ਕੀਤਾ ਇਹਨੂੰ। ਤੁਹਾਡੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਐਸਐਸਪੀ ਉਹਨੂੰ ਬੁਲਾਉਣਗੇ, ਐਮਐਲਏ ਮੈਡਮ ਉਹਨਾਂ ਨੂੰ ਬੁਲਾਉਣਗੇ, ਤੁਹਾਡੇ ਸਾਰੇ ਹਲਵਾਈਆਂ ਨੂੰ ਬੁਲਾਉਣਗੇ, ਸਾਰੇ ਕੈਮਿਸਟਾਂ ਨੂੰ ਬੁਲਾ, ਇੱਕ ਮਿੰਟ ਸੁਣ ਲਓ ਗੱਲ ਨੂੰ, ਸੁਣ ਲਓ ਗੱਲ।
ਅਸੀਂ ਕਿ
ਸਾਰੇ ਜਿੰਨੇ ਕੈਮਿਸਟਾਂ ਨੂੰ ਬੁਲਾਉਣਗੇ, ਉਹਨਾਂ ਨੂੰ ਦੱਸਣਾ ਵੀ ਆਹ ਤੁਸੀਂ ਕਰ ਸਕਦੇ ਹੋ, ਆਹ ਨਹੀਂ ਕਰ ਸਕਦੇ। ਆਪਾਂ ਸਿਸਟਮ ਨੂੰ ਠੀਕ ਕਰਨਾ ਹੈ ਨਾ ਜੀ।
ਡਾਕਟਰ ਸਾਹਿਬ, ਚੋਰ ਕਦੇ ਕਹਿੰਦਾ ਮੈਂ ਚੋਰੀ ਕੀਤੀ ਹੈ, ਜਦੋਂ ਉਹਦੇ ਚਿੱਤਰਾਂ ਦੇ ਹੈਂਡਲ ਪੈਂਦੇ ਆ, ਉਦੋਂ ਮੰਨਦਾ ਹੈ।
ਸਰ, ਪੰਜਾਬ ਸਰਕਾਰ ਵੱਲੋਂ, ਸਰ, ਇੱਕ ਮਿੰਟ ਸਰ, ਪੰਜਾਬ ਸਰਕਾਰ ਵੱਲੋਂ,
ਸਮਝੇ ਨੀ ਤੁਸੀਂ? ਕਹਿੰਦੇ ਹੋ ਚੋਰ ਦੱਸੋ ਕਦੇ ਕਹਿੰਦਾ ਜੀ?
ਜਿਹੜੀ ਤੁਹਾਡੀ ਅਪਰੋਚ ਆ ਨਾ ਜੀ, ਉਹ ਜਿਹੜਾ ਕੈਮਰੇ ਵਾਲਾ ਬੰਦਾ ਉਹਦੀ ਅਪਰੋਚ ਨਹੀਂ ਆ ਜੀ। ਆਪਾਂ ਛਿੱਤਰ ਨਹੀਂ ਮਾਰਨੇ, ਆਪਾਂ ਇਹਦੇ ਨਾਲ ਫੜਨੇ ਆ ਚੋਰ।
ਸਰ, ਪੰਜਾਬ ਸਰਕਾਰ ਵੱਲੋਂ ਜਿਹੜੀ ਸਕੀਮ ਲੈ ਕੇ ਆ ਰਹੇ ਹੋ 10 ਲੱਖ ਰੁਪਏ ਲਈ, ਉਹ ਕਦੋਂ ਤੱਕ ਪੰਜਾਬ ਦੇ ਵਿੱਚ?
ਉਹ ਉਹਦੀ ਸਾਰੀ ਨਾ ਜਿਹੜੀ ਸਕੀਮ ਦੇ ਵਿੱਚ ਆ, ਉਹਨੂੰ ਮੇਰੇ ਖਿਆਲ ਉਹਦਾ ਨਾ ਜੀ ਇੱਕ ਡਿਫਰੈਂਟ ਸਟੈਪਸ ਹੈਗੇ ਆ ਉਹਦੇ 'ਚ ਨਾ। ਮੰਨ ਲਓ ਨਾ ਗਵਰਨਮੈਂਟ ਨੇ ਬਜਟ ਦੇ ਦਿੱਤਾ, ਸਾਰਾ ਕੁਝ ਹੋ ਗਿਆ, ਪ੍ਰੋਸੈਸ ਸ਼ੁਰੂ ਹੋ ਗਈ ਆ, ਹਾਈਬ੍ਰਿਡ ਮਾਡਲ ਚ ਆਣੀ ਆ ਉਹ, ਤੇ ਉਹ ਮੈਨੂੰ ਲੱਗਦਾ ਵੀ 2-3 ਮਹੀਨੇ ਚ ਲਾਗੂ ਹੋ ਜਾਏਗਾ।
ਉਹਦਾ ਫਾਇਦਾ ਕਿਹਨੂੰ ਕਿਹਨੂੰ ਮਿਲੇਗਾ ਸਰ?
ਤੁਹਾਨੂੰ ਸਾਰਿਆਂ ਨੂੰ ਮਿਲੇਗਾ, ਸਾਰੇ ਪੱਤਰਕਾਰਾਂ ਨੂੰ ਮਿਲੇਗਾ, ਪੰਜਾਬ ਦੇ 3 ਕਰੋੜ ਲੋਕਾਂ ਨੂੰ, ਜਿਹਦੇ ਕੋਲੇ ਪੰਜਾਬ ਦਾ ਆਧਾਰ ਕਾਰਡ ਆ ਉਹਨਾਂ ਨੂੰ।
ਨਹੀਂ, ਖਾਸ ਕਰਕੇ ਜਿਹੜੇ